ਔਰ ਗੈਂਗਲੈਂਡ ਜਦੋਂ ਆਪਾਂ ਵਰਡ ਸੁਣਦੇ ਹਾਂ ਤਾਂ ਮੈਨੂੰ ਐਂ ਲੱਗਦਾ ਕਿ ਆਪਾਂ ਕਈ ਵਾਰੀ ਕਿਸੇ ਚੀਜ਼ ਤੋਂ ਅੰਦਾਜ਼ਾ ਲਾ ਲੈਂਦੇ ਹਾਂ, ਬਟ ਮੈਂ ਫਿਰ ਵੀ ਦੁਬਾਰਾ ਫਿਰ as an actor, as a audience ਇਹ ਕਹੂੰਗਾ ਕਿ ਵਾਕਈ ਬਹੁਤ ਅਲੱਗ ਫਿਲਮ ਆ। ਜੇ ਤੁਸੀਂ ਫਿਲਮ ਦੇਖੋਗੇ, ਇਹਦੀ ਜਿਹੜੀ ਕਹਾਣੀ ਆ,
ਸਾਡੇ ਪੰਜਾਬ ਦਾ ਇੱਕ ਦੌਰ ਰਿਹਾ, ਸਾਡੀ ਨੌਜਵਾਨੀ, ਜਿਹੜਾ ਸਾਡਾ ਯੂਥ ਹੈ, ਉਸਨੇ ਨਾ ਹਮੇਸ਼ਾ ਹੀ ਸਿਸਟਮ ਦੇ ਖਿਲਾਫ ਜਦੋਂ ਉਹ ਤੰਗ ਆ ਗਏ, ਉਹਨਾਂ ਨੂੰ ਤੰਗ ਕੀਤਾ ਗਿਆ, ਉਹਨਾਂ ਨੇ ਹਥਿਆਰ ਚੱਕ ਲਏ। ਉਹ ਸਾਡੇ ਆਮ ਲੋਕਾਂ ਦੀ ਨਿਗਾਹ ਦੇ ਵਿੱਚ ਸਾਡੇ ਲਈ ਹੀਰੋ ਸੀ, ਪਰ ਸਿਸਟਮ ਦੇ ਲਈ ਉਹ ਇੱਕ ਗੈਂਗਲੈਂਡ ਸੀਗੇ, ਉਹ ਅੱਤਵਾਦੀ ਸੀਗੇ।
ਸਾਡਾ ਨਜ਼ਰੀਆ ਤਾਂ ਪੋਜ਼ੀਟਿਵ ਹੀ ਰਹੂਗਾ ਉਸ ਚੀਜ਼ ਨੂੰ ਲੈ ਕੇ, ਬਟ ਕੀ ਹੁੰਦਾ ਕਿ ਕਈ ਵਾਰੀ ਕੁਝ ਘੋਲ ਨਾ ਲੀਡਰਲੈਸ ਹੋ ਜਾਂਦੇ ਆ। ਸਾਡਾ ਹਮੇਸ਼ਾ ਹੀ ਜਿਹੜੀ ਸਾਨੂੰ ਜਿਹੜੀ ਦਿੱਕਤ ਰਹੀ ਹੈ ਕਿ ਸਾਡੇ ਕੋਲ ਕਦੇ ਲੀਡਰ ਹੀ ਨਹੀਂ ਰਿਹਾ। ਬਟ ਮੈਨੂੰ ਇਹ ਲੱਗਦਾ ਕਿ ਵੀ ਸਾਨੂੰ ਖੁਦ ਸਿਸਟਮ ਬਣ ਜਾਣਾ ਚਾਹੀਦਾ ਹੈ। ਸਾਡੇ ਯੂਥ ਨੂੰ ਬਜਾਏ ਹਥਿਆਰ ਚੱਕ ਕੇ ਲੜਨ ਦੇ, ਕਿਤਾਬਾਂ ਚੱਕ ਕੇ ਉਹਨਾਂ ਅਹੁਦਿਆਂ 'ਤੇ ਜਾ ਕੇ ਬਹਿ ਜਾਣਾ ਚਾਹੀਦਾ, ਜਿਹੜੇ ਅਹੁਦਿਆਂ 'ਤੇ ਬਹਿ ਕੇ ਲੋਕ ਨਿਯਮ ਕਾਨੂੰਨ ਬਣਾਉਂਦੇ, ਜਿਹੜੇ ਅਹੁਦਿਆਂ 'ਤੇ ਬਹਿ ਕੇ ਲੋਕ ਸੰਵਿਧਾਨ ਬਣਾਉਂਦੇ ਆ।
ਕਿ ਇੱਕ ਐਕਟਰ ਕਿਸੇ ਵੀ ਫਿਲਮ ਨੂੰ ਵਿਦਆਊਟ ਸਟੱਡੀ ਨਹੀਂ ਕਰਦਾ, ਉਹ ਉਹਦੇ ਪੋਜ਼ੀਟਿਵ ਤੇ ਨੈਗੇਟਿਵ ਪੱਖ ਜਾਣ ਕੇ ਹੀ ਕਰਦਾ, ਕਿਉਂਕਿ ਮੀਡੀਆ ਵੀ ਸਵਾਲ ਕਰਦਾ, ਜਵਾਬ ਦੇਣੇ ਹੁੰਦੇ ਨੇ। ਕਿਆ ਤੁਸੀਂ ਇਹਨਾਂ ਭਟਕੇ ਹੋਏ ਨੌਜਵਾਨਾਂ ਦੇ ਪਿੱਛੇ ਦਾ ਦਰਦ ਸਮਝਿਆ ਵੀ ਕਿਉਂ ਇਹ ਨੌਜਵਾਨ ਹਥਿਆਰ ਚੱਕ ਲੈਂਦੇ ਨੇ, ਅਜਿਹਾ ਕੀ ਹੋ ਜਾਂਦਾ ਜ਼ਿੰਦਗੀ 'ਚ?
ਜਦੋਂ ਆਪਾਂ ਕੋਈ ਚੀਜ਼ ਫੇਸ ਕਰਦੇ ਹਾਂ ਨਾ ਵੀਰੇ, ਮੈਨੂੰ ਐਂ ਲੱਗਦਾ ਉਦੋਂ ਜ਼ਿਆਦਾ ਜਾਣ ਪਾਉਂਦੇ ਹਾਂ। ਔਰ ਐਜ਼ ਐਨ ਐਕਟਰ ਜਦੋਂ ਅਸੀਂ ਫਿਲਮ ਕਰਦੇ ਹਾਂ, ਅਸੀਂ ਇਹ ਕਹਿ ਦਿੰਦੇ ਹਾਂ ਕਿ ਫਿਲਮ ਦਾ ਸੁਸਾਇਟੀ 'ਤੇ ਅਸਰ ਹੁੰਦਾ। ਮੇਰਾ ਇਹ ਪਰਸਨਲ ਥਾਟ ਆ, ਮੈਂ ਕਿਸੇ ਦਾ ਥਾਟ ਨਹੀਂ ਹੁੰਦਾ। ਫਿਲਮ ਦਾ ਸੁਸਾਇਟੀ 'ਤੇ ਅਸਰ ਨਹੀਂ ਹੁੰਦਾ, ਬਟ ਫਿਲਮ ਦਾ ਫਿਲਮ ਦੇ ਨਾਲ ਕੰਮ ਕਰਨ ਵਾਲੇ ਐਕਟਰਾਂ ਦੀ ਲਾਈਫ 'ਤੇ ਅਸਰ ਜ਼ਰੂਰ ਹੁੰਦਾ।
ਕਿਉਂਕਿ ਜਦ ਕੋਈ ਐਕਟਰ ਗਲਤੀ ਕਰਦਾ ਹੈ ਤਾਂ ਗੱਲ ਉਹਦੇ ਪਰਿਵਾਰ 'ਤੇ ਚੱਲ ਜਾਂਦੀ ਹੈ, ਲੋਕ ਉਹਦੀ ਪ੍ਰੋਫਾਈਲ ਦੇ ਵਿੱਚੋਂ ਪਰਿਵਾਰ ਦੀ ਫੋਟੋਆਂ ਚੱਕ ਕੇ ਉੱਪਰ ਪੁੱਠਾ ਸਿੱਧਾ ਲਿਖ ਕੇ ਪਾਉਣਾ ਸ਼ੁਰੂ ਕਰ ਦਿੰਦੇ ਆ, ਤੇ ਇਹ ਇੱਕ ਬਹੁਤ ਵੱਡਾ ਚੈਲੰਜ ਰਹਿੰਦਾ, ਇਹ ਰਿਸਕ ਵੀ ਰਹਿੰਦਾ ਜ਼ਿੰਦਗੀ 'ਚ।
ਜਿਹਦਾ ਕੋਈ ਕਸੂਰ ਹੀ ਨਹੀਂ, ਜਿਹੜੇ ਮੈਂਬਰ ਦਾ ਕੋਈ ਕਸੂਰ ਹੀ ਨਹੀਂ, ਉਹਨੂੰ ਬਿਨਾਂ ਗੱਲ ਤੋਂ ਘੜੀਸ ਕੇ ਉਹਨੂੰ ਇੱਕ ਮਤਲਬ ਮੈਂਟਲੀ ਟਰੋਮਾ ਦੇਣਾ, ਇਹ ਪਾਪ ਹੈ। ਔਰ ਜਿਹੜੇ ਲੋਕ ਵੀ ਕਰਦੇ ਆ ਉਹਨਾਂ ਨੂੰ ਖੁਦ ਨੂੰ ਹੀ ਸ਼ਰਮ ਆਉਣੀ ਚਾਹੀਦੀ ਆ। ਡਾਇਰੈਕਟ ਬੰਦੇ ਦੀ ਸਿੱਧੇ ਹਿੱਕ 'ਚ ਵੱਜੋ ਨਾ ਜਾ ਕੇ ਯਾਰ। ਤੁਹਾਡੇ ਫੀਲਡ ਦੇ ਵਿੱਚ ਤੁਸੀਂ ਨਾ ਜਿੰਨੇ ਵੀ ਤੁਹਾਡੇ ਚੈਨਲ ਹੋਣਗੇ, ਤੀਜ ਹੁਣੇ ਇੱਕ ਇੰਟਰਵਿਊ 'ਚ ਐਗਜ਼ਾਮਪਲ ਦੇ ਕੇ ਹਟਿਆ, ਤੁਸੀਂ ਉਹਨਾਂ ਦੇ ਜਿਹੜੇ ਥੰਬਨੇਲ ਨੇ ਨਾ ਉਹ ਚੱਕਿਓ, Dheeraj Kumar ਨੇ ਆਹ ਕੀ ਕਹਿ ਤਾ ਫਲਾਨੇ ਕਲਾਕਾਰ ਨੂੰ, ਠੀਕ ਹੈ, ਉਹਦੀ ਤੇ ਉਹਦੀ ਹੋਈ ਲੜਾਈ, ਉਹਨੇ ਉਸਦੀ ਫਿਲਮ ਬਾਰੇ ਇਹ ਬੋਲਤਾ, ਉਹਨੇ ਉਹਦੇ ਗਾਣੇ 'ਚ ਐਂ ਕਰਤਾ।
ਹਾਂ, ਠੀਕ ਹੈ। ਵਿੱਚ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Liv On ਦੇਖ ਰਹੇ ਹੋ ਤੁਸੀਂ ਤੇ ਮੈਂ ਰਮਨਦੀਪ ਸਿੰਘ। 25 ਅਪ੍ਰੈਲ ਨੂੰ ਬੜੀ ਬਾਕਮਾਲ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਜੀ, ਗੈਂਗਲੈਂਡ, ਤੇ ਇਸ ਫਿਲਮ ਦੀ ਬੜੀ ਬਾਕਮਾਲ ਕਾਸਟ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਨੂੰ ਅਸੀਂ ਇਸ ਫਿਲਮ ਦੇ ਵਿੱਚ ਇੱਕ ਬੜੇ ਹੀ ਵੱਖਰੇ ਕਿਰਦਾਰਾਂ ਦੇ ਵਿੱਚ ਦੇਖਾਂਗੇ। Nishawn Bhuller ਭਾਜੀ ਸਾਰੇ ਜਣੇ ਬੜਾ ਪਿਆਰ ਕਰਦੇ ਨੇ, ਜਦੋਂ ਵੀ ਕੁਝ ਲੈ ਕੇ ਆਉਂਦੇ ਨੇ ਵੱਖਰਾ ਲੈ ਕੇ ਆਉਂਦੇ ਨੇ। ਧੀਰਜ ਭਾਜੀ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ, ਪਿਛਲੀਆਂ ਕੁਝ ਫਿਲਮਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਅੱਤੀ ਕਰਾਈ ਜਾਂਦੇ ਨੇ ਤੇ ਅੱਜ ਸਾਡੇ ਨਾਲ ਵੀ ਮੌਜੂਦ ਨੇ, ਗੱਲਬਾਤ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ, ਕੀ ਹਾਲ ਚਾਲ ਨੇ?
Thank you ਵੀਰੇ, thank you. ਬਿਲਕੁਲ।
ਕੀ ਹਾਲ ਚਾਲ ਨੇ ਵੀਰੇ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਮੈਂ ਕਹਿੰਦਾ ਸਵਾਲ ਦੀ ਸ਼ੁਰੂਆਤ ਤੁਹਾਡੇ ਤੋਂ ਹੀ ਹੋਣੀ ਚਾਹੀਦੀ ਹੈ। ਮੈਂ ਨਾ ਬਾਹਰ ਪੋਸਟਰ ਦੇਖ ਰਿਹਾ ਸੀ, ਤੁਹਾਡਾ ਪੋਸਟਰ ਬਣਾਇਆ ਹੋਇਆ ਸਿੱਪੀ ਗਿੱਲ ਭਾਜੀ ਤੇ ਤੁਸੀਂ ਇੱਕ ਦੂਜੇ ਦੀ ਅੱਖਾਂ 'ਚ ਅੱਖਾਂ ਪਾਈਆਂ ਹੋਈਆਂ, ਤਾਂ ਮੈਨੂੰ ਲੱਗਦਾ ਫਿਲਮ 'ਚ ਵੀ ਤੁਹਾਡਾ ਟਾਕਰਾ ਦੇਖਣ ਨੂੰ ਮਿਲੂਗਾ ਸਾਨੂੰ।
ਜੀ। ਫਿਲਮ ਦੇਖ ਕੇ ਪਤਾ ਲੱਗੂਗਾ, ਮਤਲਬ ਇਹ ਨਹੀਂ ਸੱਚੀ ਕੋਈ ਗੱਲ ਨਹੀਂ ਕਰਦੇ ਆਪਾਂ ਇਸ ਚੀਜ਼ ਬਾਰੇ।
ਅੱਛਾ, ਇਹ ਦੱਸੋ ਪਹਿਲਾਂ ਵੀ ਕਿੰਨਾ ਕੁ ਆਸਾਨ ਸੀ ਜਾਂ ਕਿੰਨਾ ਕੁ ਮੁਸ਼ਕਿਲ ਸੀ ਆਪਣੇ ਆਪ ਨੂੰ ਉਸ ਕਿਰਦਾਰ ਦੇ ਵਿੱਚ ਲੈ ਕੇ ਆਉਣਾ? ਕਿਉਂਕਿ ਅਸੀਂ ਟੀਜ਼ਰ ਦੇਖਿਆ ਨਾ, ਠਾ ਠਾ ਹੋਈ ਜਾਂਦੀ ਹੈ ਤੇ ਅੱਤ ਕਰਾਈ ਪਈ ਹੈ, ਗ੍ਰਾਫ ਉੱਤੇ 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 ਹੀ ਜਾਈ ਜਾਂਦਾ, ਤੇ ਹੁਣ ਉਡੀਕ ਹੈ ਕਿ ਟ੍ਰੇਲਰ ਕਿਵੇਂ ਦਾ ਹੋਊਗਾ। ਇਸ ਕਿਰਦਾਰ ਨੂੰ ਨਿਭਾਉਣਾ ਕਿੰਨਾ ਕੁ ਚੈਲੰਜਿੰਗ ਸੀ?
ਦੇਖੋ ਕੀ ਹੁੰਦਾ ਕਿ ਹੁਣ ਇਸ ਚੀਜ਼ ਬਾਰੇ ਮੈਂ ਇੰਨਾ ਸਮਝਾ ਨਹੀਂ ਪਾਊਂਗਾ ਵੀ, ਕਿਉਂਕਿ ਮੈਂ ਨੋਨ ਐਕਟਰ ਬੰਦਾ ਵੈਸੇ ਬੇਸਿਕਲੀ, ਕਿਉਂਕਿ ਸਿੱਖਿਆ ਨਹੀਂ ਲਈ ਇਸ ਚੀਜ਼ ਦੀ। ਬਟ ਉਹ ਨਾ ਉਹਦਾ ਇੱਕ ਪ੍ਰੋਸੈਸ ਮੇਰਾ ਚੱਲ ਰਿਹਾ ਸੀਗਾ ਜਦੋਂ ਤੋਂ ਕਹਾਣੀ 'ਤੇ ਡਿਸਕਸ਼ਨ ਚੱਲ ਰਹੀ ਸੀ ਜਾਂ ਕਹਾਣੀਆਂ 'ਤੇ ਕੰਮ ਚੱਲ ਰਿਹਾ ਸੀਗਾ, ਕੁਛ ਅਲੱਗ-ਅਲੱਗ ਸਬਜੈਕਟ ਦੇ ਉੱਤੇ ਡਿਸਕਸ਼ਨ ਹੋਈ ਵੀ ਆਹ ਕਹਾਣੀ ਹੋ ਸਕਦੀ, ਆਹ ਕਹਾਣੀ ਹੋ ਸਕਦੀ ਹੈ। ਤਾਂ ਉਹ ਕਹਾਣੀਆਂ ਦੇ ਨਾਲ ਨਾਲ ਜਿਵੇਂ ਜਿਵੇਂ ਜੋ ਜੋ ਕਰੈਕਟਰ ਉਸ ਕਹਾਣੀ ਦੇ ਵਿੱਚ ਹੁੰਦਾ ਸੀਗਾ, ਅਤੇ ਮੈਂ ਉਹ ਟਰੈਵਲ ਕਰਨੀ ਸ਼ੁਰੂ ਕਰ ਸੋਚਣਾ ਸ਼ੁਰੂ ਕਰ ਦਿੰਦਾ ਸੀ ਵੀ ਐਂ ਜੇ ਐਂ ਜੇ ਐਂ ਜੇ। ਅਤੇ ਮੈਨੂੰ ਲੱਗਦਾ ਉਹ ਜਿਹੜਾ ਇੱਕ ਕਿਉਂਕਿ ਆਈਡੀਆ ਦਾ ਵੀ ਇੱਕ ਰਿਆਜ਼ ਹੈ, ਹੈ ਨਾ, ਤਾਂ ਉਹ ਜਦੋਂ ਬਾਰ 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 ਜਿਵੇਂ ਕਹਾਣੀ ਫਿਰ ਚੇਂਜ ਹੁੰਦੀ ਤਾਂ ਉਹ ਕਰੈਕਟਰ ਵੀ ਥੋੜ੍ਹਾ ਬਹੁਤਾ ਚੇਂਜ ਹੋ ਜਾਂਦਾ, ਉਹਦਾ ਮੂਡ ਚੇਂਜ ਹੋ ਜਾਂਦਾ, ਉਹਦੀਆਂ ਹਰਕਤਾਂ ਚੇਂਜ ਹੋ ਜਾਂਦੀਆਂ, ਫਿਰ ਉਵੇਂ ਹੀ ਸੋਚਣਾ ਸ਼ੁਰੂ ਕਰ ਦੇਣਾ ਵੀ ਅੱਛਾ ਐਂ ਜੇ ਐਂ ਜੇ ਕਰਕੇ। ਮੈਨੂੰ ਲੱਗਦਾ ਉਸ ਚੀਜ਼ ਨੇ ਵੀ ਬਹੁਤ ਹੈਲਪ ਕੀਤੀ। ਔਰ ਬਾਕੀ ਇਹ ਨਾ ਇਹ ਸੁਭਾਵਿਕ ਹੈ, ਜਦੋਂ ਤੁਸੀਂ ਉੱਦਾਂ ਤੁਸੀਂ ਜਿੰਨੀ ਮਰਜ਼ੀ ਤਿਆਰੀ ਕੀਤੀ ਹੋਵੇ, ਪਰ ਜਦੋਂ ਤੁਸੀਂ ਕੈਮਰੇ ਸਾਹਮਣੇ ਜਾ ਕੇ ਬੈਠਦੇ ਹੋ ਜਾਂ ਖੜ੍ਹੇ ਹੁੰਦੇ ਹੋ, ਉੱਥੇ ਦੁਨੀਆ ਕੁਛ ਹੋਰ ਹੀ ਹੁੰਦੀ ਹੈ। 30, 40, 50 ਲੋਕ ਆਸੇ ਪਾਸੇ ਖੜ੍ਹੇ ਹੁੰਦੇ ਹੈ, ਕੈਮਰਾ ਤੁਹਾਡੇ ਸਾਹਮਣੇ ਲੱਗਿਆ ਹੁੰਦਾ, ਸਭ ਦੀਆਂ ਨਿਗਾਹਾਂ ਤੁਹਾਡੇ 'ਤੇ ਹੁੰਦੀਆਂ, ਤੁਹਾਨੂੰ ਮਤਲਬ ਤੁਹਾਡੇ ਦਿਮਾਗ 'ਚ ਹੁੰਦਾ ਕਿ ਵੀ ਮੈਂ ਵੀ ਇੰਨਾ ਤਾਮਾ ਝਾਮਾ ਲੱਗਿਆ ਹੋਇਆ ਔਰ ਮੈਂ ਆਪਣਾ ਬੈਸਟ ਕਰਾਂ। ਤਾਂ ਇਹ ਮੈਨੂੰ ਲੱਗਦਾ ਇਹ ਕੁਛ ਚੀਜ਼ਾਂ ਕੁਦਰਤੀ ਵੀ ਹੁੰਦੀਆਂ, ਉਹ ਆਪਣੇ ਆਪ ਹੀ ਆ ਜਾਂਦੀਆਂ। ਕੁਛ ਕੁਛ ਤੁਸੀਂ ਬਾਹਲਾ ਸੋਚ ਵਿਚਾਰ ਕੇ ਜਾਂ ਬਾਹਲਾ ਦਿਮਾਗ ਲਾ ਕੇ ਕਰਦੇ ਹੋ ਤਾਂ ਮੈਨੂੰ ਲੱਗਦਾ ਨਹੀਂ ਆਉਂਦੀਆਂ ਉਦੋਂ।
ਬਿਲਕੁਲ ਬਿਲਕੁਲ। ਧੀਰਜ ਵੀਰੇ, ਜਿਵੇਂ ਮੈਂ ਸਟਾਰਟਿੰਗ ਦੇ ਵਿੱਚ ਵੀ ਗੱਲ ਕੀਤੀ ਸੀ, ਪਿਛਲੀਆਂ ਕੁਝ ਫਿਲਮਾਂ ਦੇ ਵਿੱਚ ਅਸੀਂ ਤੁਹਾਨੂੰ ਬੜੇ ਚੱਕਵੇਂ ਕਿਰਦਾਰਾਂ ਦੇ ਵਿੱਚ ਦੇਖ ਰਹੇ ਹਾਂ, ਤੇ ਇੱਕ ਹੋਰ ਫਿਲਮ ਗੈਂਗਲੈਂਡ ਤੁਸੀਂ ਸਾਡੇ ਲਈ ਲੈ ਕੇ ਆ ਰਹੇ ਹੋ, ਤੇ ਕੀ ਵੱਖਰਾ ਕਰ ਰਹੇ ਹੋ ਇਸ ਫਿਲਮ ਦੇ ਵਿੱਚ?
ਮੈਂ ਵੀਰੇ ਕੋਸ਼ਿਸ਼ ਹੀ ਹੁੰਦੀ ਆ ਵੈਸੇ ਤਾਂ ਚਲੋ ਇੱਕ ਐਕਟਰ ਜਿਹੜਾ ਹੁੰਦਾ ਜਾਂ ਕਰੈਕਟਰ ਹੁੰਦਾ, ਉਹ ਇੱਕ ਰਾਈਟਰ ਦੀ ਕ੍ਰੀਏਸ਼ਨ ਹੁੰਦਾ, ਉਸ ਤੋਂ ਬਾਅਦ ਡਾਇਰੈਕਟਰ ਨੇ ਆਪਦੀ ਅੱਖ ਨਾਲ ਉਹਨੂੰ ਦੇਖਣਾ ਹੁੰਦਾ, ਕਿਉਂਕਿ ਜਦੋਂ ਅਸੀਂ ਸ਼ਾਟ ਦਿੰਦੇ ਹਾਂ ਤਾਂ ਰੀਟੇਕ ਹੁੰਦੇ ਆ, ਤਾਂ ਉਹ ਸ਼ਾਟ ਨੂੰ ਹੀ ਓਕੇ ਕਹਿੰਦਾ ਡਾਇਰੈਕਟਰ, ਜੋ ਉਹਨੂੰ ਲੱਗਦਾ ਡਾਇਰੈਕਟਰ ਨੂੰ ਕਿ ਇਹ ਬਿਹਤਰ ਸ਼ਾਟ ਸੀ, ਤਾਂ ਉਹ ਪ੍ਰੋਸੈਸ ਬਹੁਤ ਅਮੇਜ਼ਿੰਗ ਹੁੰਦਾ।
ਔਰ ਐਜ਼ ਐਨ ਐਕਟਰ ਮੈਨੂੰ ਇਹ ਲੱਗਦਾ ਹੁੰਦਾ ਕਿ ਹਰ ਕਰੈਕਟਰ ਅਲੱਗ ਆ, ਉਹਦੀ ਲਾਈਫ ਅਲੱਗ ਹੈਗੀ ਆ। ਸੋ ਗੈਂਗਲੈਂਡ ਜਿਹੜਾ ਕਰੈਕਟਰ ਰੌਕੀ ਦਾ ਹੈਗਾ, ਉਹ ਦੂਜੇ ਸਾਰੇ ਕਿਰਦਾਰਾਂ ਨਾਲੋਂ ਅਲੱਗ ਆ। ਚਾਹੇ ਤੁਸੀਂ ਆਪਾਂ ਐਕਸ਼ਨ ਫਿਲਮਾਂ ਦੀ ਵੀ ਗੱਲ ਕਰੀਏ ਕਿ ਜੇ ਮੈਂ ਐਕਸ਼ਨ ਫਿਲਮਾਂ ਕੀਤੀਆਂ ਤਾਂ ਰੌਕੀ ਦਾ ਜਿਹੜਾ ਕਰੈਕਟਰ ਆ ਉਹ ਕਿਸੇ ਨਾਲ ਮੈਚ ਨਹੀਂ ਹੋਊਗਾ। ਜਦੋਂ ਤੁਸੀਂ ਦੇਖਾਂਗੇ, ਆਪਾਂ ਸ਼ਾਇਦ ਦੁਬਾਰਾ ਜਦੋਂ ਵੀ ਇੰਟਰਵਿਊ ਕਰੀਏ ਤਾਂ ਆਪਾਂ ਰੌਕੀ 'ਤੇ ਡਿਸਕਸ ਕਰ ਸਕਦੇ ਹਾਂ ਕਰੈਕਟਰ 'ਤੇ, ਕਿ ਉਹ ਨਾ ਤਾਂ ਇਸ ਤੋਂ ਪਹਿਲਾਂ ਪਰਫੋਰਮ ਕੀਤਾ ਗਿਆ ਉਹ ਕਰੈਕਟਰ, ਔਰ ਹੋ ਸਕਦਾ ਇਸ ਤੋਂ ਬਾਅਦ ਵੀ ਨਾ ਪਰਫੋਰਮ ਕੀਤਾ ਜਾਵੇ, ਹੈ ਨਾ। ਇਹ ਕੋਈ ਜਿਵੇਂ ਕਹਿ ਦਈਏ ਹਰੇਕ ਕਰੈਕਟਰ ਦੀ ਆਪਦੀ ਇੱਕ ਜਰਨੀ ਹੁੰਦੀ ਆ, ਜਾਂ ਜੋ ਮੈਂ ਪਹਿਲਾਂ ਕਰੈਕਟਰ ਕੀਤੇ ਉਹ ਨਹੀਂ ਮੈਂ ਦੁਬਾਰਾ ਪਰਫੋਰਮ ਕਰ ਪਾਇਆ। ਸੋ ਮੇਰੀ ਕੋਸ਼ਿਸ਼ ਇਹੀ ਰਹਿੰਦੀ ਆ। ਔਰ ਗੈਂਗਲੈਂਡ ਜਦੋਂ ਆਪਾਂ ਵਰਡ ਸੁਣਦੇ ਹਾਂ ਤਾਂ ਮੈਨੂੰ ਐਂ ਲੱਗਦਾ ਕਿ ਆਪਾਂ ਕਈ ਵਾਰੀ ਕਿਸੇ ਚੀਜ਼ ਤੋਂ ਅੰਦਾਜ਼ਾ ਲਾ ਲੈਂਦੇ ਹਾਂ, ਬਟ ਮੈਂ ਫਿਰ ਵੀ ਦੁਬਾਰਾ ਫਿਰ as an actor, as a audience ਇਹ ਕਹੂੰਗਾ ਕਿ ਵਾਕਈ ਬਹੁਤ ਅਲੱਗ ਫਿਲਮ ਆ। ਜੇ ਤੁਸੀਂ ਫਿਲਮ ਦੇਖੋਗੇ, ਇਹਦੀ ਜਿਹੜੀ ਕਹਾਣੀ ਆ ਉਹ ਮੈਨੂੰ ਸਭ ਤੋਂ ਪਿਆਰੀ ਲੱਗਦੀ ਆ, ਔਰ ਉਸ ਕਹਾਣੀ ਦੇ ਵਿੱਚ ਜਿਹੜੇ ਕਿਰਦਾਰ ਚਿਣੇ ਗਏ ਆ ਉਹ ਮੈਨੂੰ ਬਹੁਤ ਪਿਆਰੇ ਲੱਗਦੇ ਆ। ਔਰ ਮੈਂ ਆਪ ਮਤਲਬ ਬਹੁਤ ਐਕਸਾਈਟਡ ਹਾਂ ਕਿ 25 ਤਰੀਕ ਨੂੰ ਮੈਂ ਉਹਨਾਂ ਸਾਰੇ ਕਿਰਦਾਰਾਂ ਨੂੰ, ਕਿਉਂਕਿ ਜਦੋਂ ਤੁਸੀਂ ਫਿਲਮ ਕਰਦੇ ਹੋ ਤੁਸੀਂ ਸਿਰਫ ਆਪਦਾ ਕਰੈਕਟਰ ਪਰਫੋਰਮ ਕਰ ਰਹੇ ਹੁੰਦੇ ਹੋ, ਡਬਿੰਗ ਕਰਦੇ ਹੋ, ਤੁਸੀਂ ਆਪਦੇ ਡਾਇਲੋਗ ਡੱਬ ਕਰਦੇ ਹੋ। ਜਦੋਂ ਤੁਸੀਂ ਫਿਲਮ ਦੇਖਦੇ ਹੋ ਕਲੈਕਟਿਵ ਦੇ ਵਿੱਚ ਤਾਂ ਉਹ ਜਿਹੜਾ ਮਜ਼ਾ ਹੈਗਾ, ਤਾਂ ਉਹ ਮੈਨੂੰ ਇਹ ਆ ਕਿ 25 ਤਰੀਕ ਨੂੰ ਆਡੀਅੰਸ 'ਚ ਬਹਿ ਕੇ ਦੇਖੀਏ।
ਇੱਕ ਐਕਟਰ ਦੇ ਲਈ ਬਈ ਇਹ ਕਿੰਨਾ ਕੁ ਚੈਲੰਜਿੰਗ ਹੁੰਦਾ, ਕਿਉਂਕਿ ਆਪਾਂ ਐਕਟਰ ਆ, ਐਕਟਰ ਸੇਮ ਆ, ਪਰ ਆਪਣੇ ਆਪ ਨੂੰ ਇਹ ਸ਼ੋਅ ਕਰਨਾ ਕਿ ਮੈਂ ਉਹ ਨਹੀਂ ਜਿਹੜਾ ਤੂੰ ਪਿਛਲੀ ਫਿਲਮ ਦੇ ਵਿੱਚ ਦੇਖਿਆ, ਮੈਂ ਅਲੱਗ ਹਾਂ। ਕਿਆ ਇਹ ਸਿਰਫ ਡਾਇਰੈਕਟਰ ਦੇ ਲਈ ਚੈਲੰਜ ਹੁੰਦਾ ਹੈ ਜਾਂ ਐਕਟਰ ਦੀ ਵੀ ਇਹਦੇ ਪਿੱਛੇ ਬਹੁਤ ਮਿਹਨਤ ਹੁੰਦੀ ਹੈ ਕਿ ਯਾਰ?
ਨਹੀਂ, ਟੂਲ ਹੁੰਦਾ ਐਕਟਰ ਦੀ ਵੀ ਮਿਹਨਤ ਹੁੰਦੀ ਆ, ਪਰ ਡਾਇਰੈਕਟਰ ਪਹਿਲਾਂ ਫਸਟ ਥਾਟ ਰਾਈਟਰ ਦਾ ਹੁੰਦਾ। ਰਾਈਟਰ ਜਦੋਂ ਥਾਟ ਸੋਚਦਾ ਤਾਂ ਡਾਇਰੈਕਟਰ, ਤਾਂ ਜਦੋਂ ਤੁਸੀਂ ਕਾਸਟ ਕੀਤੇ ਜਾਂਦੇ ਔਰ ਕਾਸਟ ਤੁਸੀਂ ਜੇ ਡਾਇਰੈਕਟਰ ਨੇ ਆਪਦਾ ਕੰਮ ਬਹੁਤ ਬਿਹਤਰੀਨ ਤਰੀਕੇ ਨਾਲ ਕੀਤਾ ਹੋਇਆ ਤਾਂ ਉਹਨੂੰ ਪਤਾ ਹੁੰਦਾ ਕਿ ਮੇਰਾ ਆਹ ਕਰੈਕਟਰ ਆ ਤਾਂ ਫਲਾਣਾ ਐਕਟਰ ਪਰਫੋਰਮ ਕਰ ਸਕਦਾ ਹੁੰਦਾ। ਤਾਂ ਮੈਨੂੰ ਇਹ ਲੱਗਦਾ ਹੁੰਦਾ ਕਿ ਐਕਟਰ ਇੱਕ ਟੂਲ ਹੁੰਦਾ, ਔਰ ਟੂਲ ਨੂੰ ਜਦੋਂ ਤੁਸੀਂ ਬਿਹਤਰ ਤਰੀਕੇ ਨਾਲ ਯੂਜ਼ ਕਰ ਸਕਦੇ ਹੋ ਫਿਰ ਉਹ ਬਿਹਤਰ ਫਿਲਮਾਂ ਹੋਣਗੀਆਂ। ਇੱਕ ਐਕਟਰ ਆਪਦੀ ਲਾਈਫ ਵਿੱਚ ਬੈਡ ਕੰਮ ਵੀ ਕਰਦਾ, ਗੁੱਡ ਕੰਮ ਵੀ ਕਰਦਾ। ਬੈਡ ਕੰਮ ਉਦੋਂ ਕਰਦਾ ਜਦੋਂ ਉਹ ਬੈਡ ਹੱਥਾਂ 'ਚ ਟੂਲ ਚਲਾ ਜਾਂਦਾ। ਜਿਵੇਂ ਆਪਾਂ ਕਿਸੇ ਮਿਸਤਰੀ ਨੂੰ ਘਰ ਬਣਾਉਣਾ ਸਿਖਾਈਏ, ਆਪਾਂ ਉਹਨੂੰ ਟੂਲ ਦੇ ਤੇ ਜੇ ਉਹਦਾ ਵਿਜ਼ਨ ਜਾਂ ਉਹ ਮਿਸਤਰੀ ਨਹੀਂ ਉਹਦੀ ਕੁਆਲਿਟੀ ਤਾਂ ਉਹ ਉਹਨਾਂ ਟੂਲਸ ਨੂੰ ਗੁੱਡ ਵੇ ਨਾਲ ਵਰਤ ਹੀ ਨਹੀਂ ਪਾਊਗਾ। ਜਿਵੇਂ ਸਾਡਾ ਪਿੰਡ ਜਿਹੜਾ ਘਰ ਪਿਆ ਹੋਇਆ, ਉਹ ਸਾਡੇ ਮਿਸਤਰੀ ਹੈਗਾ ਪਿੰਡ ਬਗਣਾ ਮਿਸਤਰੀ, ਉਹਨੇ ਹੁਣ ਘਰ ਪਾਇਆ ਸੀ, ਉਹ ਹੁਣ ਘਰ ਐ ਜਦੋਂ ਦੂਰੋਂ ਦੇਖੀਏ ਟੇਢਾ। ਹੁਣ ਉਹੀ ਟੂਲ ਅਗਰ ਤਾਜ ਮਹਿਲ ਵਾਲਿਆਂ ਦੇ ਹੱਥਾਂ 'ਚ ਆ ਗਈ ਸੀ ਤਾਂ ਉਹਨਾਂ ਨੇ ਤਾਜ ਮਹਿਲ ਬਣਾਤਾ ਸੀ। ਤਾਂ ਉਵੇਂ ਫਿਲਮ ਹੁੰਦੀ ਹੈ। ਮੈਨੂੰ ਐਂ ਲੱਗਦਾ ਕਿ ਗੁੱਡ ਐਕਟਰ ਉਦੋਂ ਗੁੱਡ ਵਰਕ ਕਰਦਾ ਜਦੋਂ ਗੁੱਡ ਹੱਥਾਂ 'ਚ ਹੁੰਦਾ, ਬੈਡ ਉਦੋਂ ਕਰਦਾ ਜਦੋਂ ਬੈਡ।
ਨਿਸ਼ਾਨ ਵੀਰੇ, ਮੈਂ ਨਾ ਤੁਹਾਡੇ ਕੋਲੋਂ ਇਹ ਗੱਲ ਜਾਣਨਾ ਚਾਹੁੰਦਾ। ਸਾਡੇ ਪੰਜਾਬ ਦਾ ਇੱਕ ਦੌਰ ਰਿਹਾ, ਸਾਡੀ ਨੌਜਵਾਨੀ, ਜਿਹੜਾ ਸਾਡਾ ਯੂਥ ਹੈ, ਉਸਨੇ ਨਾ ਹਮੇਸ਼ਾ ਹੀ ਸਿਸਟਮ ਦੇ ਖਿਲਾਫ, ਜਦੋਂ ਉਹ ਤੰਗ ਆ ਗਏ, ਉਹਨਾਂ ਨੂੰ ਤੰਗ ਕੀਤਾ ਗਿਆ, ਉਹਨਾਂ ਨੇ ਹਥਿਆਰ ਚੱਕ ਲਏ। ਉਹ ਸਾਡੇ ਆਮ ਲੋਕਾਂ ਦੀ ਨਿਗਾਹ ਦੇ ਵਿੱਚ ਸਾਡੇ ਲਈ ਹੀਰੋ ਸੀ, ਪਰ ਸਿਸਟਮ ਦੇ ਲਈ ਉਹ ਇੱਕ ਗੈਂਗਲੈਂਡ ਸੀਗੇ, ਉਹ ਅੱਤਵਾਦੀ ਸੀਗੇ। ਜਦੋਂ Nishawn Bhuller ਉਹਨਾਂ ਨੌਜਵਾਨਾਂ ਦੇ ਬਾਰੇ ਸੋਚਦਾ ਹੈ ਤਾਂ ਉਹ ਉਹਨਾਂ ਨੂੰ ਕਿਹੜੀ ਨਿਗਾਹ ਦੇ ਨਾਲ ਦੇਖਦਾ ਹੈ?
ਨਹੀਂ, ਦੇਖੋ, ਕਿਉਂਕਿ ਆਪਾਂ ਨੂੰ ਪਤਾ ਹੈ ਵੀ ਉਹਨਾਂ ਨੇ ਮਤਲਬ ਉਹ ਜਿਹੜੇ ਹਥਿਆਰ ਚੱਕੇ ਸੀ ਕਿਉਂ ਚੱਕੇ ਸੀਗੇ, ਹੈ ਨਾ?
ਹਾਂਜੀ,
ਤਾਂ ਸਾਡਾ ਨਜ਼ਰੀਆ ਤਾਂ ਪੋਜ਼ੀਟਿਵ ਹੀ ਰਹੂਗਾ ਉਸ ਚੀਜ਼ ਨੂੰ ਲੈ ਕੇ।
ਹਾਂ
ਬਟ ਕੀ ਹੁੰਦਾ ਕਿ ਕਈ ਵਾਰੀ ਕੁਛ ਘੋਲ ਨਾ ਲੀਡਰਲੈਸ ਹੋ ਜਾਂਦੇ ਆ। ਸਾਡਾ ਹਮੇਸ਼ਾ ਹੀ ਜਿਹੜੀ ਸਾਨੂੰ ਜਿਹੜੀ ਦਿੱਕਤ ਰਹੀ ਹੈ ਕਿ ਸਾਡੇ ਕੋਲ ਕਦੇ ਲੀਡਰ ਹੀ ਨਹੀਂ ਰਿਹਾ। ਹੁਣ ਜਿਹੜਾ ਨੌਜਵਾਨ ਹੈ, ਹੁਣ ਉਹ ਇੱਕ ਰਾਹ 'ਤੇ ਚੱਲ ਪਿਆ, ਬਟ ਉਹਨੂੰ ਸਹੀ ਜਿਹੜਾ ਰਾਹ ਦਿਖਾਉਣਾ ਹੈ, ਉਹਦੇ ਲਈ ਇੱਕ ਲੀਡਰ ਹੋਣਾ ਜ਼ਰੂਰੀ ਹੈ, ਹੈ ਨਾ?
ਸਹੀ ਡਾਇਰੈਕਸ਼ਨ ਐਨਰਜੀ।
ਮਤਲਬ ਸੰਤਾਂ ਦੇ ਜਾਣ ਤੋਂ ਬਾਅਦ ਹੀ ਇਹ ਚੀਜ਼ਾਂ ਹੋਈਆਂ। ਤਾਂ ਉਸ ਤੋਂ ਬਾਅਦ ਜਦੋਂ ਜਦੋਂ ਲੀਡਰਲੈਸ ਜਵਾਨੀ ਘੁੰਮਦੀ ਹੈ ਨਾ, ਤਾਂ ਉੱਥੋਂ ਕਈ ਕਈ ਵਾਰੀ ਚੀਜ਼ਾਂ ਕੁਛ ਗਲਤ ਵੀ ਹੋ ਜਾਂਦੀਆਂ। ਉਸ ਤੋਂ ਬਾਅਦ ਫਿਰ ਸਿਸਟਮ ਨੇ ਵੀ ਉਸ ਚੀਜ਼ ਨੂੰ ਮਤਲਬ ਬਦਨਾਮ ਕਰਨ ਲਈ ਸਿਸਟਮ ਨੇ ਹਰ ਹਰ ਲੱਗਦੀ ਵਾਹ ਲਾਈ, ਹੈ ਨਾ? ਤਾਂ ਬਟ ਮੈਨੂੰ ਇਹ ਲੱਗਦਾ ਕਿ ਵੀ ਸਾਨੂੰ ਖੁਦ ਸਿਸਟਮ ਬਣ ਜਾਣਾ ਚਾਹੀਦਾ ਹੈ।
ਹਾਂ,
ਸਾਡੇ ਯੂਥ ਨੂੰ ਬਜਾਏ ਹਥਿਆਰ ਚੱਕ ਕੇ ਲੜਨ ਦੇ, ਕਿਤਾਬਾਂ ਚੱਕ ਕੇ ਉਹਨਾਂ ਅਹੁਦਿਆਂ 'ਤੇ ਜਾ ਕੇ ਬਹਿ ਜਾਣਾ ਚਾਹੀਦਾ ਜਿਹੜੇ ਅਹੁਦਿਆਂ 'ਤੇ ਬਹਿ ਕੇ ਲੋਕ ਨਿਯਮ ਕਾਨੂੰਨ ਬਣਾਉਂਦੇ, ਜਿਹੜੇ ਅਹੁਦਿਆਂ 'ਤੇ ਬਹਿ ਕੇ ਲੋਕ ਸੰਵਿਧਾਨ ਬਣਾਉਂਦੇ ਆ, ਹੈ ਨਾ?
ਹਾਂ, ਨਾਈਸ।
ਅਤੇ ਉਹ ਜੇ ਲੋਕ ਗੱਲ ਕਰਦੇ ਨਾ ਵੀ ਕਲਮ ਤੋਂ ਵੱਡਾ ਵਾਕਈ ਹਥਿਆਰ ਨਹੀਂ ਹੈਗਾ,
ਗੁਰੂ
ਨਹੀਂ ਹੈਗਾ।
ਹੈ ਨਾ?
ਸਾਹਿਬ ਨੇ ਔਰੰਗਜ਼ੇਬ ਨੂੰ,
ਹੈ ਨਾ? ਤਾਂ ਮੈਨੂੰ ਇਹੀ ਲੱਗਦਾ।
ਬਿਲਕੁਲ। ਤੁਸੀਂ ਜਦੋਂ ਇਹ ਫਿਲਮ ਕਰ ਰਹੇ ਸੀਗੇ, ਮੈਨੂੰ ਇਹ ਲੱਗਦਾ ਕਿ ਜਦੋਂ ਅਸੀਂ ਫਿਲਮ ਕਰਦੇ ਹਾਂ ਨਾ, ਅੱਜ ਤੱਕ ਜਿੰਨੇ ਵੀ ਇੰਟਰਵਿਊ ਕੀਤੇ ਨੇ, ਤਾਂ ਮੈਨੂੰ ਇਹ ਗੱਲ ਸਮਝ ਆਈ ਹੈ ਕਿ ਇੱਕ ਐਕਟਰ ਕਿਸੇ ਵੀ ਫਿਲਮ ਨੂੰ ਵਿਦਆਊਟ ਸਟੱਡੀ ਨਹੀਂ ਕਰਦਾ, ਉਹ ਉਹਦੇ ਪੋਜ਼ੀਟਿਵ ਤੇ ਨੈਗੇਟਿਵ ਪੱਖ ਜਾਣ ਕੇ ਹੀ ਕਰਦਾ, ਕਿਉਂਕਿ ਮੀਡੀਆ ਵੀ ਸਵਾਲ ਕਰਦਾ, ਜਵਾਬ ਦੇਣੇ ਹੁੰਦੇ ਨੇ। ਕਿਆ ਤੁਸੀਂ ਇਹਨਾਂ ਭਟਕੇ ਹੋਏ ਨੌਜਵਾਨਾਂ ਦੇ ਪਿੱਛੇ ਦਾ ਦਰਦ ਸਮਝਿਆ ਵੀ ਕਿਉਂ ਇਹ ਨੌਜਵਾਨ ਹਥਿਆਰ ਚੱਕ ਲੈਂਦੇ ਨੇ, ਅਜਿਹਾ ਕੀ ਹੋ ਜਾਂਦਾ ਜ਼ਿੰਦਗੀ 'ਚ?
ਦੇਖੋ, ਕੋਈ ਵੀ ਸਿਚੁਏਸ਼ਨ ਹੁੰਦੀ ਆ ਅੱਜ ਦੇ ਟਾਈਮ 'ਚ, ਅਸੀਂ ਆਪਦੀ ਲਾਈਫ ਨੂੰ ਹੀ ਸੈਟਲ ਕਰਨਾ ਚਾਹੁੰਦੇ ਹੁੰਦੇ ਹਾਂ ਜਾਂ ਆਪਦੀ ਫੈਮਿਲੀ ਨੂੰ ਸੈਟਲ ਕਰਨਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਦੁਨੀਆ, ਅਸੀਂ ਹਮੇਸ਼ਾ ਕੋਸ਼ਿਸ਼ ਕਰਦੇ ਹਾਂ ਕਿ ਦੁਨੀਆ ਰਹਿਣ ਲਾਇਕ ਬਣੀ ਰਹੇ। ਕੋਈ ਬੰਦੇ ਨੇ ਹਥਿਆਰ ਚੱਕ ਲਿਆ, ਉਹ ਕੀ ਸਿਚੁਏਸ਼ਨ ਕ੍ਰੀਏਟ ਹੋਊਗੀ, ਨਾ ਮੈਂ ਉਹਨੂੰ ਰੋਂਗ ਡਿਫਾਈਨ ਕਰ ਸਕਦਾ, ਨਾ ਮੈਂ ਉਹਨੂੰ ਕਦੇ ਰਾਈਟ ਡਿਫਾਈਨ ਕਰ ਸਕਦਾ। ਜਦੋਂ ਆਪਾਂ ਕੋਈ ਚੀਜ਼ ਫੇਸ ਕਰਦੇ ਹਾਂ ਨਾ ਵੀਰੇ, ਮੈਨੂੰ ਐਂ ਲੱਗਦਾ ਉਦੋਂ ਜ਼ਿਆਦਾ ਜਾਣ ਪਾਉਂਦੇ ਹਾਂ। ਔਰ ਐਜ਼ ਐਨ ਐਕਟਰ ਜਦੋਂ ਅਸੀਂ ਫਿਲਮ ਕਰਦੇ ਹਾਂ, ਅਸੀਂ ਇਹ ਕਹਿ ਦਿੰਦੇ ਹਾਂ ਕਿ ਫਿਲਮ ਦਾ ਸੁਸਾਇਟੀ 'ਤੇ ਅਸਰ ਹੁੰਦਾ। ਮੇਰਾ ਇਹ ਪਰਸਨਲ ਥੋਟ ਆ, ਮੈਂ ਕਿਸੇ ਦਾ ਥੋਟ ਨਹੀਂ ਕਹਿੰਦਾ। ਫਿਲਮ ਦਾ ਸੁਸਾਇਟੀ 'ਤੇ ਅਸਰ ਨਹੀਂ ਹੁੰਦਾ, ਬਟ ਫਿਲਮ ਦਾ ਫਿਲਮ ਦੇ ਨਾਲ ਕੰਮ ਕਰਨ ਵਾਲੇ ਐਕਟਰਾਂ ਦੀ ਲਾਈਫ 'ਤੇ ਅਸਰ ਜ਼ਰੂਰ ਹੁੰਦਾ। ਜਦੋਂ ਉਹ ਫਿਲਮ ਨੂੰ ਸਹੀ ਤਰ੍ਹਾਂ ਰਿਲੀਜ਼ ਨਹੀਂ ਹੁੰਦੀ, ਜਦੋਂ ਉਹ ਫਿਲਮ ਰਿਲੀਜ਼ ਹੁੰਦੀ ਆ ਤਾਂ ਉਹਦੀ ਵਿਰੋਧਤਾ ਹੋਵੇ, ਜਦੋਂ ਉਹ ਚੀਜ਼ ਉਹਦੇ ਨਾਲ ਬਹੁਤ ਜਣਿਆਂ ਦੀ ਰੋਟੀ ਜੁੜੀ ਹੁੰਦੀ। ਇੱਕ ਚੀਜ਼ ਨੂੰ ਇਹ ਮੰਨ ਕੇ ਚੱਲੋ ਕਿ ਜਿਹੜਾ ਫਿਲਮ ਮੇਕਿੰਗ ਆ, ਇਹ ਇੱਕ ਪ੍ਰੋਫੈਸ਼ਨ ਹੈਗਾ ਪ੍ਰੋਪਰ, ਔਰ ਜਿਵੇਂ ਦੂਜੇ ਪ੍ਰੋਫੈਸ਼ਨ ਹੈਗੇ ਆ।
ਔਰ ਇਹ ਇੱਕ ਉਸੇ ਬਿਜ਼ਨਸ ਦਾ ਹੀ ਹਿੱਸਾ ਹੈਗਾ ਜਿਵੇਂ ਦੂਜੇ ਬਿਜ਼ਨਸ ਹੈਗੇ ਆ, ਚਾਹੇ ਉਹ ਕਿਸਾਨੀ ਆ, ਚਾਹੇ ਦੁਨੀਆ ਦਾ ਕੋਈ ਵੀ ਆ। ਅਸੀਂ ਜਦੋਂ ਫਿਲਮ ਸ਼ੁਰੂ ਕਰਦੇ ਹਾਂ ਤਾਂ ਅਸੀਂ ਮੱਥਾ ਟੇਕ ਕੇ ਹੀ ਸ਼ੁਰੂ ਕਰਦੇ ਹਾਂ, ਜਿਹਨੂੰ ਵੀ ਅਸੀਂ ਮੰਨਦੇ ਹਾਂ ਨਾ। ਤਾਂ ਮੈਨੂੰ ਲੱਗਦਾ ਕਿ ਇਹ ਜਿਹੜਾ ਸਵਾਲ ਹੈਗਾ, ਇਹ ਮੈਨੂੰ ਅੱਜ ਤੱਕ ਨਹੀਂ ਪਤਾ ਲੱਗਿਆ ਕਿ ਇਹ ਸਵਾਲ ਕਦੋਂ ਪਹਿਲੀ ਵਾਰੀ ਹੋਂਦ 'ਚ ਆਇਆ ਕਿ ਫਿਲਮ ਦੇ ਨਾਲ ਯੂਥ ਨੂੰ ਇਹ ਹੁੰਦਾ, ਯੂਥ ਨੂੰ ਉਹ ਹੁੰਦਾ। ਫਿਲਮ ਹਰ ਬੰਦਾ ਚੁਣਦਾ ਹੈ ਫਿਲਮ।
ਹਾਂ, ਫਿਲਮ ਚੋਇਸ ਹੈ।
ਫਿਲਮ ਬੰਦੇ ਨੂੰ ਨਹੀਂ ਚੁਣਦੀ ਕਿ ਤੂੰ ਮੈਨੂੰ ਦੇਖ। ਫਿਲਮ ਇੱਕ ਪਰਸਨਲ ਚੁਆਇਸ ਆ। ਸਾਡੇ ਕੋਲ ਰਿਮੋਟ ਆ। ਅੱਜ ਦੇ ਟਾਈਮ 'ਚ ਆਡੀਅੰਸ ਇੰਨੀ ਸਮਝਦਾਰ ਹੋ ਗਈ ਆ, ਉਹ ਇਹ ਦੱਸ ਦੂਗੀ ਤੁਹਾਡੀ ਫਿਲਮ 'ਚ ਆ ਬੈਡ ਆ, ਗੁੱਡ ਆ। ਸ਼ਾਇਦ ਐਕਟਰ ਨੂੰ ਜਾਂ ਮੇਕਰ ਨੂੰ ਵੀ ਨਾ ਪਤਾ ਹੋਵੇ।
ਮਤਲਬ ਮੋਸਟਲੀ ਨਾ, ਵੈਸੇ ਜਿਵੇਂ ਤੇਰੀ ਦੀ ਗੱਲ ਨਹੀਂ, ਮੈਂ ਥੋੜ੍ਹੀ ਜਿਹੀ ਮਤਲਬ ਪੌਜ਼ ਕਰਦਾ, ਜਿਵੇਂ ਅੱਗੇ ਵਧਾਉਣਾ ਕਿ ਤੁਸੀਂ ਦੇਖਿਆ ਹੋਣਾ ਸਾਊਥ ਦੀਆਂ 70-80% ਫਿਲਮਾਂ ਐਕਸ਼ਨ ਫਿਲਮਾਂ ਹੀ ਨੇ,
ਹਾਂ ਹਾਂ,
ਹਾਂ
ਹੈਂ,
ਪਰ ਸਭ ਤੋਂ ਜ਼ਿਆਦਾ ਵੀ ਆਪਾਂ ਦੇਖਦੇ
ਹਾਂ,
ਠੀਕ ਹੈ।
ਹਾਂ।
ਅਤੇ ਪਰ ਪਰ ਪਰ
ਹੁਣ ਪੁਸ਼ਪਾ ਪੰਜਾਬ 'ਚ ਫਿਰ ਵੀ ਚੱਲੀ।
ਹਾਂ
ਪਰ ਪਰ ਮਤਲਬ ਮੈਨੂੰ ਨਹੀਂ ਲੱਗਦਾ ਸਾਊਥ ਦੇ ਵਿੱਚ ਇੰਨਾ ਗੈਂਗਸਟਰਵਾਦ ਹੋਊਗਾ,
ਨਾ, ਸਵਾਲ ਵੀ ਮੈਨੂੰ ਐ ਲੱਗਦਾ ਕਿ ਨਹੀਂ,
ਕਿਉਂਕਿ ਉਹ ਸਿਰਫ ਉਹਨੂੰ ਐਂਟਰਟੇਨ ਹੀ ਕਰਦੇ ਆ, ਉਸੇ ਨਜ਼ਰੀਏ ਨਾਲ ਹੀ ਦੇਖਦੇ ਆ ਸਿਰਫ ਉਹਨੂੰ।
ਹੂੰ
ਕਿਉਂਕਿ ਇਹ ਬਹੁਤ ਸੌਖਾ, ਮੇਰੀ ਗੱਲ ਸੁਣੋ, ਇਹ ਬਹੁਤ ਸੌਖਾ ਤਰੀਕਾ ਕਿ ਆਪਾਂ ਕਿਸੇ ਸਿਚੁਏਸ਼ਨ ਨੂੰ ਆਪਾਂ ਐਂ ਕਰਦੇ ਹਾਂ, ਫਿਲਮਾਂ 'ਤੇ ਥੋਪ ਦਿੰਦੇ ਹਾਂ।
ਹਾਂ,
ਇਹ ਬਹੁਤ ਈਜ਼ੀ ਟਾਰਗੇਟ ਆ। ਔਰ ਮੈਨੂੰ ਲੱਗਦਾ ਹੈ ਕਿ ਇਹ ਇੱਕ ਪਰਸਨਲ ਸਿਚੁਏਸ਼ਨ ਹੁੰਦੀ ਆ ਕਿ ਬੰਦਾ ਕਿਹੜੀ ਸਿਚੁਏਸ਼ਨ 'ਚ ਚੁਣਦਾ ਕੀ ਆ, ਔਰ ਉਹ ਚੁਣਦਾ ਹੈ, ਉਸ ਤੋਂ ਬਾਅਦ ਉਹ ਚੁਣੀ ਹੋਈ ਚੀਜ਼ ਨਾਲ ਕਿਸ ਕਦਮਾਂ ਤੱਕ ਜਾਂਦਾ ਉਹ ਇਹ ਆ।
ਹੂੰ,
ਉਸ ਟਾਈਮ ਇਹ ਨਹੀਂ ਕਿ ਉਹਦੇ ਦਿਮਾਗ 'ਚ ਫਿਲਮ ਆਈ ਹੋਊਗੀ ਤਾਂ ਉਹਨੇ ਉਹ ਚੀਜ਼ ਚੁਣ ਲਈ, ਨਹੀਂ, ਕਦੇ ਵੀ ਨਹੀਂ ਹੁੰਦਾ। ਹਰ ਬੰਦੇ ਦੀ ਲਾਈਫ ਵਿੱਚ ਇੱਕ ਸਿਚੁਏਸ਼ਨ ਆਉਂਦੀ ਹੀ ਆਉਂਦੀ ਵੀਰੇ, ਤੁਹਾਡੀ ਲਾਈਫ ਵਿੱਚ ਵੀ ਆਈ ਹੋਊਗੀ ਜਦੋਂ ਤੁਸੀਂ ਚੁਣਨਾ ਸੀ, ਤੁਸੀਂ ਕੀ ਕਲਮ ਚੁਣੀ ਕਿ ਤੁਸੀਂ ਗਨ ਚੁਣੀ।
ਸਹੀ ਗੱਲ।
ਇਹ ਨਹੀਂ ਕਿ ਕਿਸੇ ਬੰਦੇ ਦੀ ਲਾਈਫ 'ਚ, ਹਰ ਬੰਦੇ ਦੀ ਲਾਈਫ 'ਚ ਇਹ ਸਿਚੁਏਸ਼ਨ ਆਉਂਦੀ ਹੈ।
ਹੂੰ।
ਔਰ ਇਹ ਹਿਊਮਨ ਜਿਹੜੀ ਦੁਨੀਆ 'ਤੇ ਜਿੰਨੇ ਵੀ ਲੋਕ ਨੇ ਨਾ, ਉਹ ਦੁਨੀਆ ਨੂੰ ਆਪਦੇ ਨਜ਼ਰੀਏ ਨਾਲ ਹੀ ਦੇਖਦੇ ਆ ਅਤੇ ਆਪਦੇ ਨਜ਼ਰੀਏ ਨਾਲ ਹੀ ਦੇਖਣਗੇ। ਆਪਾਂ ਨਹੀਂ ਕਿਸੇ ਨੂੰ ਨਜ਼ਰੀਆ ਦੇ ਸਕਦੇ। ਸੋ ਮੇਰਾ ਇਹ ਪਰਸਨਲ ਥਾਟ ਹੈਗਾ।
ਵੀਰੇ, ਮੈਂ ਤੁਹਾਨੂੰ ਦੱਸਦਾ, ਇੱਕ ਐਕਟਰ ਦੀ ਜ਼ਿੰਦਗੀ ਜੋ ਹੁਣ ਤੱਕ ਅਸੀਂ ਦੇਖਿਆ, ਸਾਨੂੰ ਐਂ ਲੱਗਦਾ ਕਿ ਐਕਟਰ ਦੀ ਜ਼ਿੰਦਗੀ ਬਹੁਤ ਸੋਹਣੀ ਹੁੰਦੀ ਹੈ, ਹੁੰਦੀ ਵੀ ਵਾਕਈ ਬਹੁਤ ਸੋਹਣੀ ਹੈ, ਕਿਉਂਕਿ ਇੱਕ ਸ਼ੋਅ ਬਿਜ਼ਨਸ ਆ, ਹੈ ਨਾ। ਇੱਕ ਐਕਟਰ ਨੂੰ ਲੋਕ ਦੇਖਦੇ ਨੇ, ਸਿੱਖਦੇ ਨੇ, ਪਰ ਉੱਥੇ ਹੀ ਕੁਛ ਚੀਜ਼ਾਂ ਇੱਦਾਂ ਦੀਆਂ ਹੁੰਦੀਆਂ ਨੇ ਕਿ ਇੱਕ ਐਕਟਰ ਨੂੰ ਆਪਣੀ ਜ਼ਿੰਦਗੀ 'ਚ ਫੇਸ ਕਰਨੀਆਂ ਪੈਂਦੀਆਂ ਨੇ, ਕਿਉਂਕਿ ਮਾੜੀ ਜਿਹੀ ਕੋਈ ਗੱਲ ਹੋ ਗਈ ਤੇ ਲੋਕ ਐਕਟਰ 'ਤੇ ਥੋਪ ਦਿੰਦੇ ਨੇ, ਮਾੜੀ ਜਿਹੀ ਕੋਈ ਗੱਲ ਹੋਈ ਲੋਕ ਮੇਕਰ 'ਤੇ ਥੋਪ ਦਿੰਦੇ ਨੇ। ਹੁਣ ਤੁਸੀਂ ਗਾਇਕੀ ਦੀ ਦੁਨੀਆ ਤੋਂ ਐਕਟਿੰਗ ਦੀ ਦੁਨੀਆ ਦੇ ਵਿੱਚ ਪੈਰ ਧਰਨ ਜਾ ਰਹੇ ਹੋ, ਕਿਆ ਤੁਹਾਡੇ ਦਿਮਾਗ 'ਚ ਇਹ ਚੀਜ਼ਾਂ ਪਹਿਲਾਂ ਹੀ ਹੈਗੀਆਂ ਨੇ ਜਾਂ ਗੋ ਵਿਦ ਫਲੋ ਜਾ ਰਹੇ ਹੋ ਕਿ ਜੋ ਹੋਊਗਾ ਦੇਖੀ ਜਾਊਗੀ, ਆਪਾਂ ਚੰਗਾ ਕੰਮ ਕਰਨਾ ਹੈ?
ਯਾਰ ਥੋਪਣਾ ਕਿਵੇਂ ਦਾ ਥੋਪਣਾ, ਲਾਈਕ ਜਿਵੇਂ ਕਿ ਕੀ ਥੋਪ ਦਿੰਦੇ, ਜਿਵੇਂ ਕਿਹੜੀ ਗੱਲ ਹੋ ਜਾਂਦੀ?
ਜਿਵੇਂ ਐਕਟਰ ਆ, ਹੈ ਨਾ, ਜਿਵੇਂ ਕਈ ਵਾਰ ਉਹਨਾਂ ਦੇ ਪਰਿਵਾਰਾਂ ਨੂੰ ਲੈ ਕੇ ਕੰਟਰੋਵਰਸੀਜ਼ ਹੋ ਜਾਂਦੀਆਂ ਹੈ। ਹੁਣ ਬਹੁਤ ਸਾਰੇ ਐਕਟਰ ਇਹ ਸੋਚਦੇ ਨੇ ਕਿ ਯਾਰ ਮੈਂ ਆਪਣਾ ਪਰਿਵਾਰ ਅੱਗੇ ਨਹੀਂ ਲੈ ਕੇ ਆਉਣਾ। ਬਹੁਤ ਸਾਰੇ ਐਕਟਰ ਇੱਦਾਂ ਦੇ ਵੀ ਨੇ ਜਿਹੜੇ ਕਹਿੰਦੇ ਨੇ ਵੀ ਕੋਈ ਗੱਲ ਨਹੀਂ, ਆਉਣ ਦਿਓ, ਕਿਉਂਕਿ ਜਦ ਕੋਈ ਐਕਟਰ ਗਲਤੀ ਕਰਦਾ ਹੈ ਤਾਂ ਗੱਲ ਉਹਦੇ ਪਰਿਵਾਰ 'ਤੇ ਚੱਲ ਜਾਂਦੀ ਹੈ। ਲੋਕ ਉਹਦੀ ਪ੍ਰੋਫਾਈਲ ਦੇ ਵਿੱਚੋਂ ਪਰਿਵਾਰ ਦੀ ਫੋਟੋਆਂ ਚੱਕ ਕੇ ਉੱਪਰ ਪੁੱਠਾ ਸਿੱਧਾ ਲਿਖ ਕੇ ਪਾਉਣਾ ਸ਼ੁਰੂ ਕਰ ਦਿੰਦੇ ਹੈ, ਅਤੇ ਇਹ ਇੱਕ ਬਹੁਤ ਵੱਡਾ ਚੈਲੰਜ ਰਹਿੰਦਾ, ਇਹ ਰਿਸਕ ਵੀ ਰਹਿੰਦਾ ਜ਼ਿੰਦਗੀ 'ਚ।
ਨਹੀਂ, ਚਲੋ ਦੇਖੋ ਕੀ ਹੁੰਦਾ ਕਿ ਤੁਸੀਂ ਜਦੋਂ ਚਾਹੇ ਤੁਸੀਂ ਜ਼ਿਆਦਾ ਮਸ਼ਹੂਰ ਹੋ ਜਾਂ ਘੱਟ ਮਸ਼ਹੂਰ ਹੋ, ਜਦੋਂ ਤੁਸੀਂ ਮੀਡੀਆ ਲਾਈਨ ਦੇ ਵਿੱਚ ਹੁੰਦੇ ਹੋ, ਜਦੋਂ ਤੁਸੀਂ ਇੱਕ ਪਬਲਿਕ ਪਰਸਨੈਲਿਟੀ ਹੋ ਜਾਂਦੇ ਹੋ, ਤਾਂ ਉਹਦੇ ਨਾ ਨਫੇ ਨੁਕਸਾਨ ਦੋਨੋਂ ਹੀ ਹੈ।
ਦੋਨੇ।
ਠੀਕ ਹੈ। ਤਾਂ ਉਹਦੇ 'ਚ ਕੀ ਹੁੰਦਾ ਕਿ ਬਹੁਤ ਵਾਰੀ ਮੈਨੂੰ ਇਹ ਲੱਗਦਾ ਹੈ ਕਿ ਜਿਹੜਾ ਸਾਹਮਣੇ ਵਾਲਾ ਬੰਦਾ ਹੈ, ਉਹਦੇ ਮਤਲਬ ਉਹਦੇ ਜਿਹੜੀ ਜ਼ਿੰਦਗੀ ਦੇ ਜਿਹੜੇ ਉਹ ਕਿਹੜੇ ਮੁੱਲਾਂ ਨੂੰ, ਉਹ ਕਿਹੜੀਆਂ ਵੈਲਿਊਜ਼ ਨੂੰ ਉਹ ਤਰਜੀਹ ਦਿੰਦਾ।
ਵੈਲਿਊਜ਼ ਨਾਲ, ਯੈਸ ਯੈਸ।
ਠੀਕ ਹੈ। ਹੁਣ ਮੰਨ ਲਓ ਕਿਸੇ ਬੰਦੇ ਨੇ ਗਲਤੀ ਕਰਤੀ, ਕਿਸੇ ਆਰਟਿਸਟ ਨੇ ਗਲਤੀ ਕਰਤੀ। ਹੁਣ ਜੇ ਕੋਈ ਬੰਦਾ ਉਹਦੀ ਭੈਣ ਨੂੰ ਜਾਂ ਉਹਦੀ ਮਦਰ ਨੂੰ ਕੋਈ ਟਾਰਗੇਟ ਕਰ ਰਿਹਾ ਜਾਂ ਕਿਸੇ ਬੱਚੇ ਨੂੰ ਕੋਈ ਟਾਰਗੇਟ ਕਰ ਰਿਹਾ, ਮੈਂ ਤਾਂ ਇਹ ਜਾਣਨਾ ਚਾਹੁੰਦਾ ਵੀ ਉਹਦਾ ਆਪਣਾ ਜਿਹੜਾ ਲੈਵਲ ਹੈ ਉਹ ਕਿੰਨਾ ਕੁ ਹੋਊਗਾ, ਹੈ ਨਾ?
ਘਰ ਦੇ ਵਿੱਚ ਕਿਵੇਂ? ਹਾਂ।
ਮਤਲਬ ਦੇਖੋ, ਮੰਨ ਲਓ ਆਪਣਾ ਆਪਣਾ ਦੋਨਾਂ ਦਾ ਕੋਈ ਆਪਸ ਦੇ ਵਿੱਚ ਕੁਛ ਨਾਰਾਜ਼ਗੀ ਹੋ ਗਈ ਹੈ, ਸਾਡੀ ਟਸਲਬਾਜੀ ਹੋ ਗਈ। ਹੁਣ ਮੈਂ ਚੱਕ ਕੇ ਤੁਹਾਡੀ ਫੈਮਿਲੀ ਦੀਆਂ ਕੋਈ ਚੀਜ਼ਾਂ ਪਾਵਾਂ, ਤੁਹਾਡੀ ਫੈਮਿਲੀ ਨੂੰ ਬਦਨਾਮ, ਮੈਂ ਕਿਹੜੇ ਬੰਦਾ ਹੀ ਨਹੀਂ ਹੈਗਾ ਮੈਂ ਤਾਂ, ਹੈਂ। ਹਾਂ, ਜੋ ਗਲਤੀ ਕਰਦਾ, ਜਿਹਦੀ ਗਲਤੀ ਹੈ, ਉਹਦੀ ਜੋ ਜੋ ਬਣਦੀ ਸਜ਼ਾ ਹੈ, ਚਾਹੇ ਸੋਸ਼ਲ ਬਾਈਕਾਟ ਹੈ, ਚਾਹੇ ਕੋਈ ਕਾਨੂੰਨੀ ਸਜ਼ਾ ਹੈ, ਤਾਂ ਉਹਨੂੰ ਦੇ ਦਿਓ, ਦਵਾਓ ਉਹਨੂੰ।
ਹੂੰ
ਕੌਣ ਕੌਣ ਰੋਕਦਾ? ਮਤਲਬ ਤੁਸੀਂ ਜੇ ਆਪਾਂ ਗੱਲ ਕਰੀਏ ਤਾਂ ਇੰਨੇ ਇੰਨੇ ਵਾਰੀ ਮੈਨੂੰ ਆਲਵੇਜ਼ ਇਸ ਚੀਜ਼ ਤੋਂ ਮੈਨੂੰ ਬਹੁਤ ਹਮੇਸ਼ਾ ਹੀ ਰਿਹਾ ਮੈਨੂੰ, ਮੈਂ ਔਰ ਹਮੇਸ਼ਾ ਹੀ ਇਸ ਚੀਜ਼ ਦੀ ਮੈਂ ਇਸ ਚੀਜ਼ ਦਾ ਕਦੇ ਸਮਰਥਨ ਨਹੀਂ ਕਰੂੰਗਾ ਔਰ ਨਾ ਮੈਂ ਕਦੇ ਕੀਤਾ ਹੈ। ਚਾਹੇ ਮੈਂ ਕਿਸੇ ਆਰਟਿਸਟ ਨੂੰ ਪਸੰਦ ਕਰਦਾ, ਚਾਹੇ ਕਿਸੇ ਆਰਟਿਸਟ ਨੂੰ ਨਹੀਂ ਪਸੰਦ ਕਰਦਾ, ਚਾਹੇ ਮੇਰੀ ਕਿਸੇ ਨਾਲ ਬਣਦੀ ਹੈ ਚਾਹੇ ਨਹੀਂ ਬਣਦੀ, ਜਿਹਦਾ ਕੋਈ ਕਸੂਰ ਹੀ ਨਹੀਂ, ਜਿਹੜੇ ਮੈਂਬਰ ਦਾ ਕੋਈ ਕਸੂਰ ਹੀ ਨਹੀਂ, ਉਹਨੂੰ ਬਿਨਾਂ ਗੱਲ ਤੋਂ ਘੜੀਸ ਕੇ ਉਹਨੂੰ ਇੱਕ ਮਤਲਬ ਮੈਂਟਲੀ ਟਰੋਮਾ ਦੇਣਾ, ਇਹ ਪਾਪ ਹੈ।
ਹੂੰ
ਔਰ ਜਿਹੜੇ ਲੋਕ ਵੀ ਕਰਦੇ ਆ, ਉਹਨਾਂ ਨੂੰ ਖੁਦ ਨੂੰ ਹੀ ਸ਼ਰਮ ਆਉਣੀ ਚਾਹੀਦੀ ਆ। ਡਾਇਰੈਕਟ ਬੰਦੇ ਦੀ ਸਿੱਧੇ ਹਿੱਕ 'ਚ ਵੱਜੋ ਨਾ ਜਾ ਕੇ ਯਾਰ।
ਹੂੰ ਹੂੰ
ਤੁਹਾਨੂੰ ਕੋਈ ਤਕਲੀਫ ਆ, ਉਹਨੂੰ ਕਹੋ ਆ ਜਾਓ ਇਕੱਠੇ ਹੋ ਕੇ ਵੀ ਤੇਰੇ ਨਾਲ ਗੱਲ ਕਰਨੀ ਹੈ, ਕਰ ਲਓ ਗੱਲ ਜਾ ਕੇ ਉਹਦੇ ਨਾਲ, ਹੈ ਨਾ? ਲਿਖ ਕੇ ਪਾ ਦਿਓ ਤੁਸੀਂ, ਵੱਡੇ ਵੱਡੇ ਲੇਖ ਲਿਖ ਕੇ ਪਾ ਦਿਓ, ਇੰਟਰਵਿਊ ਕਰ ਦਿਓ ਤੁਸੀਂ ਉਹਦੇ ਖਿਲਾਫ, ਜੋ ਵੀ ਕਰਨਾ ਹੈ, ਧਰਨਾ ਪ੍ਰਦਰਸ਼ਨ ਕਰ ਦਿਓ ਤੁਸੀਂ, ਨਾ ਦੇਖਣ ਜਾਓ ਉਹਦੀ ਚੀਜ਼ ਨੂੰ, ਪਰ ਉਹਦੇ ਨਾਲ ਪਰਸਨਲ ਰੱਖੋ। ਪਰਿਵਾਰ ਨੂੰ ਕਿਉਂ ਲੈ ਕੇ ਆਉਣਾ ਪਰਿਵਾਰ ਦਾ? ਹੁਣ ਇੱਕ ਗੱਲ ਦੱਸੋ, ਹੁਣ ਆਪਾਂ ਬਾਹਰ ਬੈਠੇ ਹਾਂ, ਆਪਾਂ ਬਾਹਰ ਰਹਿੰਦੇ, ਆਪਾਂ ਕੀ ਕੁਛ ਕੀ ਕਰਦੇ ਹਾਂ, ਕੀ ਨਹੀਂ ਕਰਦੇ, ਸਾਡੇ ਘਰਦਿਆਂ ਨੂੰ ਥੋੜ੍ਹਾ ਪਤਾ ਯਾਰ, ਹੈਂ।
ਹੂੰ
ਹੁਣ ਆਪਾਂ ਇੰਟਰਵਿਊ 'ਚ ਕੀ ਗੱਲ, ਮੈਂ ਇੰਟਰਵਿਊ 'ਚ ਕੀ ਗੱਲ ਬੋਲ ਰਿਹਾ, ਇਹਦੇ 'ਚ ਮੇਰੀ ਮਾਂ ਦਾ, ਮੇਰੇ ਪਿਓ ਦਾ ਜਾਂ ਕਿਸੇ ਹੋਰ ਪਰਿਵਾਰਕ ਮੈਂਬਰ ਦਾ ਥੋੜ੍ਹਾ ਹੱਥ ਹੈ।
ਹੂੰ
ਮੇਰੀ ਮਾਂ ਨੇ ਥੋੜ੍ਹਾ ਸਿਖਾ ਕੇ ਭੇਜਿਆ ਵੀ ਜਾ ਕੇ ਆਹੀ ਬੋਲੀ। ਹੋ ਸਕਦਾ ਮੇਰੇ ਤੋਂ ਗਲਤੀ ਹੋ ਜੇ ਕੋਈ, ਮੇਰੇ ਮੂੰਹੋਂ ਕੋਈ ਇਹੋ ਜਿਹੀ ਗੱਲ ਨਿਕਲ ਜੇ, ਕੋਈ ਅਫੈਂਡ ਹੋ ਜੇ, ਹੈਂ।
ਹੂੰ ਹੂੰ
ਪਰ ਮਤਲਬ ਇੰਟੈਂਸ਼ਨਲੀ ਤਾਂ ਆਪਾਂ ਕੁਛ ਵੀ ਨਹੀਂ ਕਰ ਰਹੇ ਨਾ। ਇੰਟੈਂਸ਼ਨਲੀ ਤਾਂ ਕੋਈ ਵੀ ਬੰਦਾ ਇਹ ਨਹੀਂ ਕਰਦਾ ਕਿ ਵੀ ਮੇਰਾ ਨੁਕਸਾਨ ਹੋਵੇ, ਮੇਰੇ ਕੈਰੀਅਰ ਦਾ ਨੁਕਸਾਨ ਹੋਵੇ, ਮੇਰੀ ਇਮੇਜ ਦਾ ਨੁਕਸਾਨ ਹੋਵੇ।
ਹੂੰ
ਕਈ ਵਾਰੀ ਗਲਤੀਆਂ ਹੋ ਜਾਂਦੀਆਂ, ਇਨਸਾਨ ਹੈ, ਕੌਣ ਨਹੀਂ ਕਰਦਾ ਗਲਤੀ, ਸਭ ਤੋਂ ਗਲਤੀਆਂ ਹੁੰਦੀਆਂ।
ਹੂੰ
ਪਹਿਲਾਂ ਤਾਂ ਮੈਨੂੰ ਇਹ ਲੱਗਦਾ ਕਿ ਵੀ ਸ਼ਾਇਦ ਇੱਕ ਵਾਰਨਿੰਗ ਦੇ ਕੇ ਬੰਦੇ ਨੂੰ ਕਿਹਾ ਜਾਣਾ ਚਾਹੀਦਾ ਵੀ ਭਰਾ ਤੂੰ ਆਹ ਗਲਤੀ ਕੀਤੀ ਹੈ, ਪਰ ਸਾਨੂੰ ਅੱਛੀ ਨਹੀਂ ਲੱਗੀ, ਪਰ ਅੱਗੇ ਤੋਂ ਮੇਰਾ ਭਰਾ ਗਲਤੀ ਨਾ ਕਰੇ। ਜੇ ਅੱਗੇ ਤੋਂ ਇਹ ਗਲਤੀ ਕਰੇਗਾ ਤਾਂ ਅਸੀਂ ਇਸ ਚੀਜ਼ ਨੂੰ ਸਪੋਰਟ ਨਹੀਂ ਕਰਦੇ ਗੇ, ਹੈ ਨਾ, ਅਸੀਂ ਇਹਨੂੰ ਕੰਡੈਮ
ਹਾਂ
ਹਾਂ।
ਕਰਾਂਗੇ। ਬਟ ਮਤਲਬ ਸਾਡੇ ਕੀ, ਸਾਡੇ ਤਾਂ ਸਾਡੇ ਜਿਵੇਂ ਨਹੀਂ ਉਹ ਫਤਵੇ ਜਾਰੀ ਕਰਨੇ ਸ਼ੁਰੂ ਕਰ ਦਿੰਦੇ ਯਾਰ, ਹੈਂ,
ਹੂੰ।
ਹਾਂ, ਜੱਜ ਬਣ ਜਾਂਦੇ।
ਮਤਲਬ ਵੀ ਪਹਿਲਾਂ ਹੀ ਔਰ ਪੂਰੀ ਗੱਲ ਵੀ ਨਹੀਂ ਪਤਾ ਹੁੰਦੀ, ਹੈ ਨਾ।
ਪੂਰੀ ਗੱਲ ਵੀ।
ਅਤੇ ਇਹ ਦਿੱਕਤ ਹੈ ਸਾਡੇ। ਔਰ ਇਹ ਫਿਰ ਮੈਂ ਨਾ ਬਹੁਤ ਹਰ ਥਾਂ 'ਤੇ ਇਹ ਗੱਲ ਕਹਿਣਾ ਹੁੰਦਾ, ਜਿਹੜਾ ਵਿਹਲਾਪਣ ਹੈ ਨਾ, ਇਹ ਸਿਆਣਪ ਨੂੰ ਖਾ ਜਾਂਦਾ ਹੈ।
ਹਾਂ
ਹੂੰ।
ਤੁਸੀਂ ਮਤਲਬ ਤੁਹਾਡੇ ਦਿਮਾਗ ਦੇ ਵਿੱਚ ਕੁਛ ਨਾ ਕੁਛ, ਕੁਛ ਨਾ ਕੁਛ ਖੁਰਾਪਾਤੀ ਚੱਲਦਾ ਹੀ ਰਹਿੰਦਾ, ਠੀਕ ਹੈ।
ਹੂੰ।
ਫਿਰ ਤੁਹਾਨੂੰ ਲੱਗਦਾ ਕਿ ਵੀ ਹੋਰ ਨਹੀਂ ਕੁਛ, ਚਲੋ ਇਹਦੇ ਦਵਾ ਲਾ ਲੈਂਦੇ ਹਾਂ, ਹੈਂ।
ਹਾਂ
ਲੋਕ ਕਦੇ ਤੁਸੀਂ ਨੋਟ ਕਰਿਓ, ਕੋਈ ਕਈ ਵਾਰੀ ਜਿਵੇਂ ਆਪਾਂ ਇੰਸਟਾ ਉਂਸਟਾ 'ਤੇ ਦੇਖ ਲੈਂਦੇ ਹਾਂ, ਕਿਸੇ ਦੀ ਵੀਡੀਓ ਪਾਤੀ, ਹੈਂ, ਕੋਈ ਵੀਡੀਓ ਪੈ ਗਈ, ਹੁਣ ਇੱਕ ਬੰਦੇ ਨੇ ਆ ਕੇ ਉੱਤੇ ਲੰਬਾ ਚੌੜਾ ਲਿਖਤਾ ਵੀ ਇਹ ਤਾਂ ਇਹ ਹੈ ਜੀ ਫਲਾਨਾ ਢਿਮਕਾਨਾ ਢਿਮਕਾਨਾ।
ਹਾਂ ਹਾਂ
ਹੁਣ ਦੂਜਾ ਬੰਦਾ ਉਸ ਕਮੈਂਟ ਨਾਲ ਸਹਿਮਤ ਨਹੀਂ,
ਹੂੰ
ਹੁਣ ਉਹ ਵਿੱਚ ਕੁੱਦ ਪੈਂਦਾ ਵੀ ਐਂ ਕਿਵੇਂ ਫਲਾਨੇ ਨੇ ਨਹੀਂ ਬਤਾਇਆ ਤਾਂ ਐਂ ਸੀ।
ਹਾਂ।
ਹੁਣ ਉਹ ਆ ਕੇ ਉਹਨੂੰ ਰਿਪਲਾਈ ਕਰਦਾ, ਫਿਰ ਚਾਰ ਜਣੇ ਹੋਰ ਆ ਜਾਂਦੇ ਆ।
ਫਿਰ ਉਹ ਵਿਊ ਮਿਲਦੇ ਆ, ਫਿਰ ਉਹਦੇ ਤੋਂ ਪੈਸਾ ਮਿਲਦਾ, ਫਿਰ ਅਸੀਂ ਉਹਨੂੰ ਅੱਗੇ ਉਹ ਬਣਾ ਲੈਣਾ।
ਤੁਹਾਨੂੰ ਇਹ ਵੀ ਲੱਗਦਾ ਕਿ ਜਿਹੜੀ ਅੱਜ ਕੱਲ੍ਹ ਵਿਊਆਂ ਦੀ ਖੇਡ ਆ, ਇਹ ਵੀ ਬੰਦੇ ਨੂੰ ਕਿਤੇ ਨਾ ਕਿਤੇ ਇਨਸਾਨੀਅਤ ਖਤਮ ਕਰ ਰਹੀ ਆ?
ਮੈਂ ਕਹਿੰਦਾ ਸੋਸ਼ਲ ਵੀਰੇ,
ਬੰਦਾ ਵਿਊ ਲੈਣ ਖਾਤਰ ਕੁਝ ਵੀ ਕਰ ਸਕਦਾ।
ਉਹਦਾ ਮੈਂ ਸਭ ਤੋਂ ਵੱਡਾ ਐਗਜ਼ਾਮਪਲ ਦੇ ਦਿੰਦਾ, ਸਭ ਤੋਂ ਵੱਡਾ ਐਗਜ਼ਾਮਪਲ ਦੇ ਦਿੰਦਾ।
ਸੋਸ਼ਲ ਸੈਂਸਰ ਹੋਣਾ ਚਾਹੀਦਾ।
ਮੈਂ ਸੌਰੀ ਟੂ ਸੇ,
ਕੋਈ ਗੱਲ ਨਹੀਂ।
ਹੂੰ ਜੀ।
ਜਿਹੜੇ ਤੁਹਾਡੇ ਵਾਲਾ ਜਿਹੜਾ ਫੀਲਡ ਹੈ, ਤੁਹਾਡੇ ਫੀਲਡ ਦੇ ਵਿੱਚ ਤੁਸੀਂ ਨਾ ਜਿੰਨੇ ਵੀ ਤੁਹਾਡੇ ਚੈਨਲ ਹੋਣਗੇ, ਧੀਰਜ ਹੁਣੇ ਇੱਕ ਇੰਟਰਵਿਊ 'ਚ ਐਗਜ਼ਾਮਪਲ ਦੇ ਕੇ ਹਟਿਆ, ਤੁਸੀਂ ਉਹਨਾਂ ਦੇ ਜਿਹੜੇ ਥੰਬਨੇਲ ਹੈ ਨਾ ਉਹ ਚੱਕਿਓ, Dheeraj Kumar ਨੇ ਆਹ ਕੀ ਕਹਿ ਤਾ
ਹਾਂਜੀ ਵੀਰੇ।
ਆ ਕੀ ਕਹਿ
ਫਲਾਨੇ ਕਲਾਕਾਰ ਨੂੰ, ਠੀਕ ਹੈ, ਉਹਦੀ ਤੇ ਉਹਦੀ ਹੋਈ ਲੜਾਈ, ਉਹਨੇ ਉਸਦੀ ਫਿਲਮ ਬਾਰੇ ਇਹ ਬੋਲਤਾ, ਉਹਨੇ ਉਹਦੇ ਗਾਣੇ 'ਚ ਐਂ ਕਰਤਾ, ਕਿਉਂਕਿ ਉੱਥੇ ਹੁਣ ਤੁਸੀਂ ਥੰਬਨੇਲ ਲਾਤਾ, ਗੱਲ ਨਹੀਂ ਹੁੰਦੀ ਉਹ ਵਿੱਚ।
ਵਿੱਚ ਕੁਛ। ਹੂੰ।
ਹਾਂ, ਨਹੀਂ ਹੁੰਦੀ ਕਈ ਵਾਰ।
ਉਹ ਬੰਦਾ ਜਾ ਕੇ ਦੇਖੂਗਾ ਯਾਰ ਵੀ ਕੀ ਕਹਿ ਤਾ, ਚੈੱਕ ਕਰਦੇ ਆ।
ਹੂੰ।
ਦੇਖੋ ਜੇ ਕੋਈ ਚੰਗੀਆਂ ਗੱਲਾਂ ਕਰੀ ਜਾਊਗਾ ਲੋਕਾਂ ਨੂੰ ਉਹ 'ਚ ਸਵਾਦ ਥੋੜ੍ਹਾ ਆਉਂਦਾ ਯਾਰ।
ਇਹਦੇ ਵਿੱਚ ਮੈਂ ਇੱਕ ਚੀਜ਼ ਐਡ ਕਰਦਾ। ਆਪਾਂ ਨਿੱਕੇ ਹੁੰਦੇ ਕਹਾਣੀ ਆਪਾਂ ਨੂੰ ਪੜ੍ਹਾਈ ਜਾਂਦੀ ਸੀ ਕਿ ਇੱਕ ਬੰਦਾ ਚਰਵਾਹਾ ਸੀ ਅਤੇ ਉਹ ਪਿੰਡ ਵਾਲਿਆਂ ਨੂੰ ਕਹਿੰਦਾ ਸੀ ਸ਼ੇਰ ਆ ਗਿਆ, ਸ਼ੇਰ ਆ ਗਿਆ, ਅਤੇ ਪਿੰਡ ਵਾਲੇ ਇਕੱਠੇ ਹੁੰਦੇ ਸੀ ਡਾਂਗਾਂ ਲੈ ਕੇ, ਅਤੇ ਉਹ ਕਹਿੰਦੇ ਮੈਂ ਤਾਂ ਐਵੇਂ ਹੀ ਬੋਲਿਆ।
ਹਾਂ
ਤਾਂ ਫਿਰ ਇੱਕ ਦਿਨ ਸੱਚੀ ਸ਼ੇਰ ਆ ਗਿਆ। ਤਾਂ ਮੈਂ ਜਦੋਂ ਇਹ ਮੀਡੀਆ ਪਰਸਨ ਦੇਖਦਾ ਨਾ ਜਿਹੜੇ ਸਿਰਫ ਆਹ ਰੋਸਟ ਕਰਨ ਨੂੰ ਜਾਂ ਲਾਈਕ ਵਿਊ ਲੈਣ ਨੂੰ ਉਹ ਚੀਜ਼ ਦੇ, ਉਹ ਸ਼ੇਰ ਆਉਣ ਵਾਲੀ ਗੱਲ ਹੁੰਦੀ ਹੈ ਵੀ ਜਿੱਦਣ ਸੱਚੀ ਸ਼ੇਰ ਆ ਗਿਆ।
ਅਰੇ ਕਈ ਵਾਰੀ
ਔਰ ਇਹ ਚੀਜ਼ ਆਪਾਂ ਕਹਿ ਦਿੰਦੇ ਹਾਂ ਕਈ ਵਾਰੀ, ਮਤਲਬ ਇਹ ਬਹੁਤ ਲੰਮੀ ਡਿਸਕਸ਼ਨਸ ਦਾ ਹੈਗਾ ਵੀ ਆਪਾਂ ਫਿਲਮ ਵਾਲੇ ਨੂੰ ਕਹਿ ਦਿੰਦੇ ਹਾਂ। ਮੈਂ ਕਹਿੰਦਾ ਸੋਸ਼ਲ ਨੈਟਵਰਕ ਸੈਂਸਰ ਹੋਣਾ ਚਾਹੀਦਾ ਕਿ ਉਹ ਚੀਜ਼ ਕੀ ਬੋਲੀ ਗਈ ਆ, ਉਹ ਚੀਜ਼ ਜੇ ਪਤਾ ਨਹੀਂ ਹੁਣ ਇਹ ਟੈਕਨੀਕਲੀ ਕੀ ਚੀਜ਼ ਹੈਗੀ ਆ ਕਿ ਜੇ ਰੋਂਗ ਇਨਫੋਰਮੇਸ਼ਨ ਆ ਤਾਂ ਉਹ ਡਿਲੀਟ ਹੋਣੀ ਚਾਹੀਦੀ ਹੈ।
ਹੂੰ
ਵੀ ਉਹ ਆਪਣੇ ਆਪ ਉਹਦੇ ਤੇ ਉਹ ਵੱਜਣਾ ਚਾਹੀਦਾ, ਸਟ੍ਰਾਈਕ ਵੱਜਣੀ ਚਾਹੀਦੀ।
ਨਹੀਂ, ਸੱਚੀ ਗੱਲ ਹੈ। ਔਰ ਕਈ ਵਾਰੀ ਜਿਵੇਂ ਉਹ ਜਾਣ ਬੁੱਝ ਕੇ ਸਵਾਲ ਵੀ ਇਹੋ ਜਿਹੇ ਕੀਤੇ ਜਾਂਦੇ ਆ ਕਿ ਵੀ ਜਿਹਦੇ 'ਚ ਕੁਛ ਨਾ ਕੁਛ ਸ਼ਾਇਦ ਕੋਈ ਗੱਲ ਇੱਕ ਨਿਕਲ ਆਵੇ।
ਤੁਹਾਨੂੰ ਲੱਗਦਾ ਕਿ ਜਾਣਬੁੱਝ ਕੇ ਕਰਦੇ ਨਹੀਂ
ਹੁਣ ਇਹ ਸਵਾਲ ਤੁਸੀਂ ਜਦੋਂ ਸ਼ੁਰੂ ਕੀਤਾ ਸੀ ਨਾ, ਤੂੰ ਵੀਰੇ ਨੇ ਜਿਹੜਾ ਸਵਾਲ ਪੁੱਛਿਆ ਸੀ ਨਾ ਕਿ ਐਕਟਰ ਕੀ ਫੀਲ ਕਰਦਾ ਜਾਂ ਕੁਛ ਵੀ ਆ, ਮੈਂ ਇਹ ਚੀਜ਼ ਸੱਚੀ ਕਹਿੰਦਾ ਵੀ ਐਕਟਰ ਵੀ ਇੱਕ ਇਨਸਾਨ ਆ ਨਾ।
ਹਾਂ, ਮਤਲਬ 80% 90% ਇਹੀ ਹੈ। ਹਾਂ ਹਾਂ।
ਆਪਾਂ ਇਹ ਹਮੇਸ਼ਾ ਸੋਚ ਲੈਂਦੇ ਹਾਂ ਕਿ ਐਕਟਰ ਦੀ ਲਾਈਫ ਇੱਦਾਂ ਆ, ਇੱਦਾਂ ਵੀ ਉਹਦੀ ਬਹੁਤ ਲਾਈਫ ਕਮਾਲ ਹੁੰਦੀ ਆ, ਪਰ ਕਦੇ ਕਿਸੇ ਨੇ ਐਕਟਰ ਦੀ ਜਿਹੜੀ ਮੈਂਟਲ ਸਟੇਟ ਪਿੱਛੇ ਉਹ ਜਿਹੜੀ ਟੈਨਸ਼ਨ ਚੱਲਦੀ ਆ, ਜੋ ਫੀਲ ਕਰਦਾ ਜਦੋਂ ਉਹ ਘਰੇ ਬੈਠਾ ਹੁੰਦਾ ਆ, ਉਹ ਚੀਜ਼ ਕਦੇ ਵੀ ਕੋਈ ਨਹੀਂ ਸਮਝ ਸਕਦਾ ਹੁੰਦਾ। ਉਹ ਵਾਕਈ ਬਹੁਤ ਪੇਨਫੁੱਲ ਚੀਜ਼ ਹੁੰਦੀ ਆ ਉਹ, ਕਿਉਂਕਿ ਆਪਾਂ ਹਿਊਮਨ ਆ, ਆਪਾਂ ਕੋਈ ਇਹ ਤਾਂ ਨਹੀਂ ਹੈਗੇ ਕਿ ਆਰਟਿਸਟ ਕੋਈ ਰੋਬੋਟ ਹੈਗੇ ਆ ਜਾਂ ਉਹਨਾਂ 'ਚ ਕੋਈ ਚਿੱਪ ਪੈਂਦੀ ਆ, ਉਹ ਹੈਗੇ ਤਾਂ ਹਿਊਮਨਸ ਹੀ ਹੈਗੇ ਆ।
ਬਿਲਕੁਲ,
ਜਿਵੇਂ ਆਪਣੀ ਕੋਈ ਗੱਲ ਕਿਸੇ ਨੂੰ ਚੁੱਭ ਸਕਦੀ ਆ ਤਾਂ ਕਿਸੇ ਦੀ ਗੱਲ ਉਹ ਚੁੱਭ ਸਕਦੀ ਆ।
ਸਾਨੂੰ ਵੀ ਚੁੱਪ ਸਕਦੀ।
ਤਾਂ ਉਹ ਜਿਹੜਾ ਸਟਰਗਲ ਪੀਰੀਅਡ ਆ, ਮੈਂ ਆਰਟਿਸਟ ਹਾਂ ਅਤੇ ਮੈਂ ਉਹ ਦੇਖੀ ਹੋਈ ਆ ਚੀਜ਼। ਜਦੋਂ ਲੋਕਡਾਊਨ ਵੀ ਵੀਰੇ ਹੈਗਾ ਸੀ, ਹਾਂ ਲੋਕਡਾਊਨ ਸੀ ਜਦੋਂ ਮੇਰੇ ਬੰਬੇ ਕਈ ਮਿੱਤਰ ਹੈਗੇ ਸੀ, ਰੈਂਟ ਕਈ, ਕਿਉਂਕਿ ਆਪਣੇ ਇੱਥੇ ਮੈਨੂੰ ਬੜੀ ਵਧੀਆ ਚੀਜ਼ ਲੱਗੀ ਕਿ ਜਿੱਥੇ ਮੈਂ ਰਹਿ ਰਿਹਾ ਸੀ ਉਹ ਮੈਨੂੰ ਅੰਕਲ ਨੇ ਕਿਹਾ ਸੀ ਕਿ ਤੂੰ ਕੋਈ ਨਾ ਰੈਂਟ ਨਾ ਦੇਈਂ।
ਤੁਸੀਂ ਨੈਗੇਟਿਵਿਟੀ ਫੇਸ ਕੀਤੀ ਤੁਸੀਂ
ਉਹ ਮੈਨੂੰ ਇਹ ਬਹੁਤ ਸੋਹਣਾ ਜੈਸਚਰ ਲੱਗਿਆ ਸੀ ਔਰ ਇਹ ਜੈਸਚਰ ਬਹੁਤ ਇੰਪੋਰਟੈਂਟ ਆ।
ਪੰਜਾਬ ਦਾ?
ਅਸੀਂ ਇਹ ਜੈਸਚਰ ਹੌਲੀ ਹੌਲੀ ਦਿਮਾਗ 'ਚੋਂ ਕੱਢ ਰਹੇ ਹਾਂ ਕਿ ਅਸੀਂ ਕਿਹੜੀ ਸਿਚੁਏਸ਼ਨ 'ਚ ਕੀ ਹੁੰਦਾ। ਜਦੋਂ ਬਾਰਡਰ ਏਰੀਏ 'ਚੋਂ ਆਉਣਾ ਮੈਂ, ਜਦੋਂ ਉਹਦਾ ਯੁੱਧ ਦਾ ਮਾਹੌਲ ਬਣਦਾ ਨਾ, ਤਾਂ ਉਦੋਂ ਡੀਜ਼ਲਾਂ ਦੇ ਤੇਲ ਦੇ ਰੇਟ ਵੱਧ ਜਾਂਦੇ ਹੁੰਦੇ ਆ। <laughs> ਕਿਉਂ? ਕਿਉਂਕਿ ਅਸੀਂ ਲੋਕ ਸਿਚੁਏਸ਼ਨ 'ਚੋਂ ਬਿਜ਼ਨਸ ਕਰਦੇ ਹਾਂ ਔਰ ਉਹੀ ਬਿਜ਼ਨਸ ਅਸੀਂ ਹੁਣ ਇਸ ਚੀਜ਼ 'ਚੋਂ ਕਰਨ ਲੱਗ ਗਏ ਕਿ ਮੈਂ ਉਹਦੇ ਬਾਰੇ ਬੋਲਦਾ ਅਤੇ ਉਹ ਮੇਰੇ ਬਾਰੇ ਬੋਲਦੇ ਆ, ਇਹ ਨਵਾਂ ਬਿਜ਼ਨਸ।
ਬਿਲਕੁਲ ਭਾਜੀ, ਤੇ ਹਰ ਬੰਦਾ ਮੈਨੂੰ ਲੱਗਦਾ ਜਿਹੜਾ ਹਾਂਜੀ
ਮੈਂ ਇੱਕ ਹੋਰ, ਮੈਂ ਬਿਜ਼ਨਸ ਦੀ ਜਿਹੜੀ ਗੱਲ ਕਰਦਾ, ਮੇਰੇ ਗੱਲ ਯਾਦ ਆ ਗਈ। ਮੈਂ ਨਾ ਕਈ ਵਾਰੀ ਜਿਵੇਂ ਮੈਂ ਕੋਈ ਜਗ੍ਹਾ ਦਾ ਨਾਮ ਨਹੀਂ ਲਊਂਗਾ, ਕੁਝ ਧਾਰਮਿਕ ਥਾਵਾਂ ਦੇ ਉੱਤੇ ਨਾ ਕੁਦਰਤੀ ਆਪਦਾਵਾਂ ਆਈਆਂ ਜਾਂ ਕੁਝ ਐਕਸੀਡੈਂਟ ਹੋਏ, ਉੱਥੇ ਜਿਹੜੀਆਂ ਪਾਣੀ ਦੀਆਂ ਬੋਤਲਾਂ 20-20 ਰੁਪਏ ਦੀਆਂ ਵਿਕਦੀਆਂ ਸੀ ਨਾ, ਉਹ 300-300 500-500 ਦੀਆਂ
ਹਾਂ।
300-300।
ਵੇਚੀਆਂ ਉਹਨਾਂ ਨੇ। ਠੀਕ ਹੈ। ਆਪਦਾ ਚੋਂ ਅਵਸਰ ਲੱਭਣ ਵਾਲਾ ਜਿਹੜਾ ਕੰਮ ਨਾ, ਠੀਕ ਹੈ, ਜਿਹੜੇ ਲੋਕ ਧਾਰਮਿਕ ਜਗ੍ਹਾ ਦੇ ਉੱਤੇ ਸਾਲਾਂ ਤੋਂ ਬੈਠੇ ਹੈ, ਜਿਨ੍ਹਾਂ ਦੀ ਪੀੜ੍ਹੀਆਂ ਦਰ ਪੀੜ੍ਹੀਆਂ ਲੰਘਾਤੀਆਂ ਉੱਥੇ ਬੈਠੇ ਹੋਏ, ਉਹਨਾਂ ਨੂੰ ਇਨਸਾਨੀਅਤ ਤੱਕ ਨਹੀਂ ਸਮਝ ਆਈ ਵੀ ਕੋਈ ਮਰਦਾ ਹੈ, ਮਰਦਾ ਬੰਦਾ ਕਹਿੰਦਾ ਵੀ ਪਾਣੀ, ਉਹਨੇ ਪੈਸੇ ਦੇਖ ਪਹਿਲਾਂ ਤੇਰੀ ਜੇਬ 'ਚ, ਉਹ ਕਹਿੰਦਾ ਮੇਰੇ ਹੱਥ ਪੈਰ ਨਹੀਂ ਚੱਲ ਰਹੇ, ਕਹਿੰਦਾ ਮੈਂ ਤੇਰੀ ਜੇਬ 'ਚੋਂ ਲੱਭ ਲੈਂਦਾ,
ਹੂੰ ਹੂੰ
ਸਮਝੇ? ਤਾਂ ਠੀਕ ਹੈ ਹੁਣ, ਕਿਉਂਕਿ ਆਰਟਿਸਟ ਸੌਫਟ ਟਾਰਗੇਟ ਹੁੰਦਾ ਹੈ, ਠੀਕ ਹੈ, ਕਿਸੇ ਵੀ ਗੱਲ 'ਤੇ ਕਿਸੇ ਵੀ ਆਰਟਿਸਟ ਹੀ ਇੱਕ ਐਸਾ, ਮਤਲਬ ਮੋਸਟਲੀ, ਮੈਂ ਸਭ ਦੀ ਗੱਲ ਨਹੀਂ ਕਰਦਾ, ਕੋਈ ਕੋਈ ਇੰਟੈਂਸ਼ਨਲੀ ਵੀ ਕਰਦਾ ਹੋਊਗਾ, ਬਟ ਮੋਸਟਲੀ ਕੋਈ ਵੀ ਆਰਟਿਸਟ ਕਦੇ ਵੀ ਆਪਣਾ ਕੁਝ ਵੀ ਰੂਇਨ ਨਹੀਂ ਕਰਨਾ ਚਾਹੂਗਾ।
ਹੂੰ। ਮੋਸਟਲੀ। ਹੂੰ
ਸੁੱਖ ਦੀ ਜ਼ਿੰਦਗੀ ਕਿਹਨੂੰ ਨਹੀਂ ਵਧੀਆ ਲੱਗਦੀ?
ਹਾਂ, ਠੀਕ ਹੈ, ਬਟ ਉਹ ਵਿਚਾਰਿਆਂ ਨੂੰ ਘੜੀਸਿਆ ਜਾਂਦਾ ਜ਼ਬਰਦਸਤੀ,
ਹੂੰ
ਟਾਰਗੇਟ।
ਹੂੰ
ਟਾਰਗੇਟ ਕੀਤਾ ਜਾਂਦਾ।
ਮੇਰਾ ਲਾਸਟ ਸਵਾਲ ਹੈ, ਮੈਨੂੰ ਪਤਾ ਤੁਸੀਂ ਸਵੇਰ ਦੇ ਇੰਟਰਵਿਊ ਕਰ ਰਹੇ ਹੋ, ਥੱਕ ਗਏ ਹੋਵੋਗੇ, ਪਰ ਮੈਂ ਇੱਕ ਜਾਣਨਾ ਚਾਹੁੰਦਾ, ਇਸ ਫਿਲਮ ਦੇ ਵਿੱਚ ਨਾ ਯਾਰੀ ਦੀ ਗੱਲ ਕੀਤੀ ਗਈ ਹੈ।
ਹੂੰ ਹੂੰ
ਯਾਰੀ, ਉਸ ਯਾਰੀ ਦੀ ਗੱਲ ਕੀਤੀ ਗਈ ਹੈ ਜਿਹੜਾ ਬੰਦਾ ਗਲਤ ਫੀਲਡ 'ਚ ਚੱਲ ਜਾਂਦਾ, ਉੱਥੇ ਜਾ ਕੇ ਜੇ ਯਾਰੀ ਪਾ ਲੈਂਦਾ, ਉੱਥੇ ਕੋਈ ਕਿਸੇ ਦਾ ਸਗਾ ਨਹੀਂ, ਉੱਥੇ ਸਾਰੇ ਇੱਕ ਦੂਜੇ ਨੂੰ ਮਤਲਬ ਦੇ ਲਈ ਵਰਤਦੇ ਨੇ। ਅੱਜ ਦੇ ਸਮੇਂ ਦੇ ਵਿੱਚ ਤੁਹਾਡੇ ਲਈ ਯਾਰੀ ਦੇ ਕੀ ਮਾਇਨੇ ਨੇ? ਮੈਨੂੰ ਲੱਗਦਾ ਕਿ ਬਹੁਤ ਸਮਾਂ ਹੋ ਗਿਆ, ਬਹੁਤ ਸਾਰੇ ਯਾਰ ਬਣਾਏ ਹੋਣਗੇ, ਬਹੁਤ ਸਾਰੇ ਛੱਡ ਕੇ ਵੀ ਗਏ ਹੋਣਗੇ। ਮੈਂ ਚਾਹੁੰਦਾ ਕਿ ਇਸ ਚੀਜ਼ ਦਾ ਜਵਾਬ ਤੁਸੀਂ ਦੋਨੇ ਦੇ ਸਕਦੇ ਹੋ, ਹੈ ਨਾ ਸਰ? ਪਰ ਮੈਂ ਚਾਹੁੰਦਾ ਕਿ ਯਾਰੀ ਦੇ ਮਾਇਨੇ ਕੀ ਨੇ, ਅੱਜ ਦੀ ਸਮੇਂ ਦੇ ਵਿੱਚ ਯਾਰੀ ਦੀ ਕੀ ਅਹਿਮੀਅਤ ਰਹਿ ਗਈ?
ਯਾਰੀ ਦੇ ਮਾਇਨੇ ਜੋ ਪਹਿਲਾਂ ਸੀ ਉਹੀ ਅੱਜ ਨੇ। ਯਾਰੀ ਦੇ ਮਾਇਨੇ ਕਦੇ ਨਹੀਂ ਬਦਲਦੇ ਹੁੰਦੇ।
ਹਮੇਸ਼ਾ ਉਹੀ ਰਹਿਣਗੇ।
ਜੇ ਯਾਰੀ ਹੈ ਤਾਂ, ਜੇ ਯਾਰੀ ਨਹੀਂ ਹੈ ਫਿਰ ਉਹਦਾ ਕੋਈ ਮਾਇਨਾ ਹੀ ਨਹੀਂ ਹੈਗਾ। ਇੰਨੀ ਕੁ ਗੱਲ ਹੈ।
ਤੁਸੀਂ ਬਾਈ ਕੁਝ ਓਪੀਨੀਅਨ ਰੱਖਦੇ ਇਸ ਚੀਜ਼?
ਮੈਂ ਕਹਿੰਦਾ ਯਾਰ, ਯਾਰੀ ਬਹੁਤ ਐਫਰਟਲੈਸ ਚੀਜ਼ ਆ। ਇਹ ਇੱਕ ਬਹੁਤ ਜਿਹੜੀ ਵਿਚਾਰਕ ਸਾਂਝ ਆ, ਮਤਲਬ ਜੋ ਦੋ ਸੇਮ ਥੋਟ ਤੇ, ਮੈਂ ਲਿਟਰਲੀ ਇਹ ਦੇਖਿਆ ਕਿ ਯਾਰੀ ਸੇਮ ਥੋਟ 'ਤੇ ਹੀ ਵਰਕ ਕਰਦੀ ਆ, ਕਿ ਜਿਹੜੇ ਰਹਿਣ ਵਾਲੇ ਇਕੱਠੇ ਆ ਉਹਨਾਂ ਦਾ ਜਿਹੜਾ ਮੈਂਟਲ ਲੈਵਲ ਆ ਉਹ ਸੇਮ ਆ ਹੁੰਦਾ।
ਫਿਰ ਬਾਈ ਉਹ ਕਿਹੜੀ ਸਿਚੁਏਸ਼ਨ ਹੁੰਦੀ ਹੈ ਜਿਹੜੇ ਇੱਕ ਥਾਲੀ 'ਚ ਖਾ ਕੇ ਵੀ ਕਈ ਵਾਰ ਫਿੱਟ ਵਿੱਚ?
ਨਹੀਂ, ਉਹ ਸਿਚੁਏਸ਼ਨ ਉਹੀ ਵੀਰੇ ਨੇ ਜਿਹੜੀ ਗੱਲ ਕਹੀ ਨਾ ਵੀ ਜਦੋਂ ਕੋਈ ਬੰਦਾ ਐਂ ਬਿਹੇਵ ਕਰਦਾ ਤਾਂ ਮੈਂ ਇਹ ਸੋਚਦਾ ਕਿ ਉਹਦੀਆਂ ਮੋਰਲ ਵੈਲਿਊਜ਼ ਕੀ ਨੇ, ਹੈ ਨਾ। ਉਹ ਵਾਕਈ ਉਹ ਚੀਜ਼ ਬਹੁਤ ਘੈਂਟ ਆ ਕਿ ਘਰੋਂ ਤੁਹਾਨੂੰ ਕਿਵੇਂ ਬਣਾਇਆ ਗਿਆ। ਇਹ ਚੀਜ਼ ਬਹੁਤ, ਜਿਵੇਂ ਮੈਨੂੰ ਐਂ ਲੱਗਦਾ ਹੁੰਦਾ ਕਿ ਰਾਜਨੀਤੀ ਰਾਜਨੀਤਿਕ ਬੰਦਿਆਂ ਦਾ ਕੰਮ ਆ, ਮਤਲਬ ਐਂ ਨਹੀਂ ਕਿ ਰਾਜਨੀਤੀ ਕੋਈ ਹੋ ਜਣਾ ਖਣਾ ਹੀ ਉੱਠ ਕੇ ਬਹਿ ਜਾ।
ਹੁਣ ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਬਚਪਨ 'ਚ ਇੱਕ ਵਾਰੀ ਜਿਵੇਂ ਉਹਨਾਂ ਪਸ਼ੂਆਂ ਨੂੰ ਜਿਵੇਂ ਪਾਣੀ ਪੂਣੀ ਪਿਆਉਂਦੇ ਹੁੰਦੇ ਸੀਗੇ, ਤਾਂ ਗਾਂ ਨੂੰ ਜਦੋਂ ਖੋਲ੍ਹਣ ਲੱਗਿਆ ਤਾਂ ਬੈਠੀ ਸੀ, ਮੈਂ ਉਹਨੂੰ ਉੱਠ ਹੈ ਨਾ, ਅਤੇ ਮੈਂ ਛੋਟਾ ਹੁੰਦਾ ਸੀ, ਮੈਨੂੰ ਲੱਗਦਾ ਤੀਜੀ ਚੌਥੀ 'ਚ ਹੋਊਂਗਾ, ਤਾਂ ਮੈਂ ਉਹਦੇ ਐਂ ਪੈਰ ਮਾਰਤਾ ਉਠਾਉਣ ਵਾਸਤੇ, ਜਿਵੇਂ ਮੋਸਟਲੀ ਆਪਾਂ ਪੈਰ ਮਾਰ ਦਿੰਦੇ।
ਹਾਂ
ਅਤੇ ਮੇਰੀ ਮਾਂ ਨੇ ਮੈਨੂੰ ਕਿਹਾ ਵੀ ਪੁੱਤ ਵੀ ਗਾਂ ਦੇ ਅਤੇ ਆਪਣੇ ਵੀ ਕੁੜੀਆਂ ਦੇ ਨਾ ਪੈਰ ਨਹੀਂ ਲਾਈਦਾ ਹੈਂ।
ਹਾਂ,
ਤਾਂ ਉਹ ਗੱਲ ਨਾ ਬਚਪਨ ਦੀ ਮੇਰੇ ਉਹ ਦਿਮਾਗ 'ਚ ਬਹਿ ਗਈ,
ਹਾਂ,
ਦਿਮਾਗ 'ਚ ਬਹਿ ਗਈ,
ਰਾਈਟ। ਤਾਂ ਉਹ ਇਹ ਤੁਸੀਂ ਸਹਿਜ ਸੁਭਾਅ ਹੀ ਤੁਹਾਡੇ ਅੰਦਰ ਹੁੰਦੀਆਂ ਸਾਰੀਆਂ ਚੀਜ਼ਾਂ, ਜੋ ਵੀ ਚੀਜ਼ਾਂ, ਹਰ ਚੀਜ਼ ਸਹਿਜ ਸੁਭਾਅ ਤੁਹਾਡੇ ਅੰਦਰ ਹੁੰਦੀ ਹੈ।
ਅੰਦਰ ਆ ਜਾਂਦੀਆਂ,
ਇਮਾਨਦਾਰੀ,
ਵਫਾਦਾਰੀ ਵੀ ਤੁਹਾਡੇ ਅੰਦਰ ਹੁੰਦੀ ਹੈ, ਠੀਕ ਹੈ,
ਅੰਦਰ ਅੰਦਰ।
ਬਿਲਕੁਲ ਬਲੱਡ ਚ ਹੁੰਦੀ ਹੈ।
ਹਰ ਚੀਜ਼ ਤੁਹਾਡੇ ਬਲੱਡ 'ਚ ਹੁੰਦੀ ਹੈ। ਤੁਹਾਡੀ ਜੋ ਤੁਹਾਡੀ ਫਿਤਰਤ ਹੈ ਨਾ, ਅਗਰ ਜੇ ਤੁਹਾਡੀ ਧੋਖਾ ਦੇਣ ਦੀ ਫਿਤਰਤ ਹੈ ਤਾਂ ਉਹ ਮਤਲਬ ਤੁਹਾਡੇ ਅੰਦਰ ਹੈਗੀ ਹੋਈ ਹੈ ਆਲਰੇਡੀ, ਕੋਈ ਇੱਕ ਮੌਕੇ 'ਤੇ ਆ ਕੇ ਨਹੀਂ ਬਣਦੀ।
ਹੂੰ ਹੈਗੀ ਆ ਮੌਕੇ ਤੇ ਆ ਕੇ।
ਧੋਖਾ ਦੇਣਾ ਕੋਈ ਮਜਬੂਰੀ ਨਹੀਂ ਹੈਗੀ ਯਾਰ, ਚੋਇਸ ਹੈ,
ਹਾਂ, ਚੋਇਸ ਹੈ, ਬਿਲਕੁਲ।
ਹਾਂ।
ਬਸ ਇਹ ਚੀਜ਼ ਹੈ।
ਸੋ ਬਹੁਤ ਬਹੁਤ ਧੰਨਵਾਦ ਭਾਈ। ਤਾਂ 25 ਅਪ੍ਰੈਲ ਨੂੰ ਸਿਨੇਮਾ ਘਰਾਂ ਦੇ ਵਿੱਚ ਫਿਲਮ ਆ ਰਹੀ ਹੈ ਜੀ ਗੈਂਗਲੈਂਡ, ਤੇ ਬਾਈ ਹੁਣੀ ਸਾਡੇ ਨਾਲ ਮੌਜੂਦ ਸੀਗੇ। ਗੱਲਾਂ ਤੋਂ ਆਈਡੀਆ ਲੱਗ ਹੀ ਗਿਆ। ਆਪਾਂ ਫਿਲਮ ਨੂੰ ਨਾਮ ਤੋਂ ਜੱਜ ਨਾ ਕਰੀਏ, ਅਸੀਂ ਇਹ ਦੇਖਣ ਜਾਈਏ ਕਿ ਫਿਲਮ ਸਾਨੂੰ ਦੇ ਕੀ ਰਹੀ ਹੈ। ਅਸੀਂ ਇੰਜੋਇਮੈਂਟ ਦੇ ਲਈ ਫਿਲਮ ਦੇਖਣ ਜਾਈਏ, ਤੇ ਉਮੀਦ ਕਰਦੇ ਹਾਂ ਕਿ ਹਮੇਸ਼ਾ ਹੀ ਸਾਡੇ ਪੰਜਾਬੀ ਸਿਨੇਮੇ ਨੇ ਚੰਗੀਆਂ ਫਿਲਮਾਂ ਬਣਾਈਆਂ ਨੇ, ਜਿਨ੍ਹਾਂ ਨੇ ਹਮੇਸ਼ਾ ਹੀ ਸਾਨੂੰ ਕੁਝ ਚੰਗਾ ਦਿੱਤਾ ਹੈ, ਤੇ ਇਹ ਫਿਲਮ ਵੀ ਬੜੀ ਬਾਕਮਾਲ ਹੋਣ ਵਾਲੀ ਹੈ। ਤਾਂ 25 ਅਪ੍ਰੈਲ ਨੂੰ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਫਿਲਮ ਜ਼ਰੂਰ ਦੇਖੋ। ਧੰਨਵਾਦ।